ਸੋਸ਼ਲ ਮੀਡੀਆ ਤੇ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਇੱਕ ਪਰਵਾਸੀ ਰਾਏਕੋਟ ਦੇ ਪਿੰਡ ਆਂਡਲੂ ਦੇ ਲੋਕਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਉਸ ਦਾ ਕਹਿਣਾ ਹੁੰਦਾ ਕਿ ਅਸੀਂ ਯੂਪੀ ਤੋਂ ਕੱਟੇ ਲਿਆ ਕੇ ਯੂਪੀ ਤੋਂ ਉਥਲਾ ਲਿਆ ਕੇ ਆਂਡਲੂ ਪਿੰਡ ਦੇ ਲੋਕਾਂ ਨੂੰ ਮਾਰਾਂਗੇ ਹੈਲੋ ਜੇ ਨਾ ਉੱਠਿਓ ਵੀ ਅਸੀਂ ਆਂਡਲੂ ਨਿਕਲ ਗਏ ਤਾਂ ਅਸੀਂ ਆਂਡਲੂ ਭੁੱਲ ਕੇ ਕੋਈ ਗੱਲ ਨਹੀਂ ਜਦੋਂ ਹੁਣ ਆਵਾਂਗੇ ਨਾ ਬਹੁਤ ਕਸ ਲੈ ਕੇ ਆਵਾਂਗੇ ਇੰਨਾ ਕ ਲੈ ਕੇ ਆਵਾਂਗੇ ਤੇ ਪਾੜ ਦੇਣੀਆਂ ਲੋਕਾਂ ਦੀ ਬਾਈ ਜੀ ਉਹਨਾਂ ਨੇ ਵੀਡੀਓ ਵਿੱਚ ਧਮਕੀ ਕਿਹਨੂੰ ਕਿਹਨੂੰ ਦਿੱਤੀ ਆ ਉਹਨਾਂ ਨੇ ਇਹ ਖਾਸ ਤੌਰ ਤੇ ਧਮਕੀ ਸਾਰੇ ਨਗਰ ਨੂੰ ਦਿੱਤੀ ਆ ਜੀ ਜਿਹੜੇ ਕਹਿੰਦੇ ਸੀ ਨਾ ਵੀ ਆ ਕੁੜੀ ਦਾ ਭਰਾ ਵਾ ਆ ਮੁੰਡਾ ਆ ਮਾਂ ਵਾ ਆ ਮੁੰਡੇ ਦਾ ਪਿਓ ਆ ਮੁੰਡਾ ਵਾ ਅਸੀਂ ਕੁੜੀ ਛਡਾਤੀ ਆ ਕਰਾਤੀ ਉਹ ਕਰਾਤੀ ਕੁੜੀ ਗਈ ਗਈ ਸਾਨੂੰ ਕੁੜੀ ਦਾ ਨਹੀਂ ਪਰ ਜਿਹੜੀ ਸਾਡੀ ਪਿੰਡ ਵਾਲੇ ਤੁਸੀਂ ਬੇਇੱਜ਼ਤੀ ਕੀਤੀ ਆ ਨਾ ਉਹ ਬੇਇੱਜ਼ਤੀ ਦਾ ਆ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ ساری ਜਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ ਦਾ ਅਫਲੇ ਦੀ ਵੀ ਗੱਲ ਕੀਤੀ ਆ ਗਿਆ ਅਸਲਾ ਲੈ ਕੇ ਉਹ ਕਹਿੰਦੇ ਅਸੀਂ ਉਹਨੇ ਆ ਸਾਡੇ ਸਾਰਿਆਂ ਕੋਲੇ ਵੀਡੀਓ ਚਲਦੀ ਆ ਜੀ ਪਾ ਦਿੰਦੇ ਆ ਪੂਰੇ ਪੰਜਾਬ ਕੋਲੇ ਗਈ ਆ ਉਹ ਕਹਿੰਦੇ ਅਸੀਂ ਪੂਰੇ ਬਣ ਕੇ ਆਵਾਂਗੇ ਜੱਟੋ ਪੂਰੇ ਜੱਟਾਂ ਨੂੰ ਆਣ ਲੂ ਪਿੰਡਿਆਂ ਨੂੰ ਧਮਕੀ ਦਿੱਤੀ ਆ ਵੀ ਅਸੀਂ ਦੇਖਾਂਗੇ ਖਾਸ ਕਰਕੇ ਮੈਨੂੰ ਵੀ ਅਸੀਂ ਜੂਪੀ ਦੇ ਵਿੱਚੋਂ ਸਮਾਨ ਲੈ ਕੇ ਆਵਾਂਗੇ ਤੁਸੀਂ ਟਰਾਊਡ ਡਾਰਲਿੰਗ ਯਾਦ ਰੱਖੂਗੇ ਸਾਰੇ ਵੀ ਹਾਂ ਕੋਈ ਭੱਜੇ ਸੀਗੇ ਵੀ ਪ੍ਰਵਾਸੀ ਸੀਗੇ ਪੰਜਾਬ ਤੋਂ ਕੱਢੇ ਵੀ ਸੋ ਸਾਰਿਆਂ ਨੂੰ ਮੇਰਾ ਅਸਲਾਮ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ ਜਿਹੜਾ ਹੁਣ ਅਸੀਂ ਕਰਾਂਗੇ ਨਾ ਅਸੀਂ ਕਰਾਂਗੇ ਉਹ ਤੁਸੀਂ ساری ਜ਼ਿੰਦਗੀ ਯਾਦ ਰੱਖੋਗੇ ਤੁਸੀਂ ਕਦੇ ਭੁੱਲ ਨਹੀਂ ਸਕਦੇ ਸਿਰਫ ਤੁਹਾਨੂੰ ਅਸੀਂ ਐਆਂ ਤੁਹਾਡੀਆਂ ਐਆਂ ਜਿਵਾਲਾਂ ਤੁਹਾਡੇ ਟੈਟ ਕਰਾਂਗੇ ਨਾ ਜੱਟੋ ਤੁਸੀਂ ਯਾਦ ਰੱਖੋਗੇ ਜੱਟੋ ਇਹ ਬਾਬਾ ਦੀਪ ਸਿੰਘ ਵਾਲਾ ਵਾ ਤੇ ਇਹ ਹੁਣ ਸਾਡੇ ਕੋਲੇ ਹੁੰਦਾ ਜੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਾਨੂੰ ਰਸਤੇ ਖੜੇ ਕਿਤੇ ਤੇ ਹੁਣ ਇਹ ਜਿਹੜੀ ਖੰਡਾ ਫਿਰ ਅਸੀਂ ਨਾਲ ਰੱਖਦੇ ਆ ਵੀ ਕੋਈ ਗੱਲ ਨਹੀਂ ਆਜੋ ਪੁੱਤ ਮੇਰੇ ਜਿੱਥੇ ਟਕਰਾਂਗੇ ਉੱਥੇ ਹੀ ਟਕਰਾਂਗੇ ਤੁਹਾਨੂੰ ਨੇ ਪਹਿਲਾਂ ਵੀ ਇੱਕ ਨਾਲ ਦਾ ਪਿੰਡ ਵਸਰਾਵਾ ਪਿੰਡਾ ਉੱਥੋਂ ਇੱਕ ਐਸਸੀ ਪਰਵਾਹਾਂ ਦੀ ਲੜਕੀ ਨੂੰ ਭਜਾ ਲਿਆਂਦਾ ਸੀ ਵਿਆਹ ਕਰਾਇਆ ਸੀ ਹੁਣ ਉਹਦੇ ਕੋਲ ਬੱਚਾ ਵੀ ਹੋਇਆ ਤੇ ਉਸ ਤੋਂ ਬਾਅਦ ਹੁਣ ਆਪ ਜਦੋਂ ਪਤਾ ਲੱਗਿਆ ਕਹਿੰਦੇ ਜੱਟਾਂ ਦੀ ਕੁੜੀ ਭਜਾ ਕੇ ਲੈ ਕੇ ਆਏ ਇਹ ਨਾਲ ਤੌਰ ਤੇ ਕੁੜੀ ਵਾਲਿਆਂ ਦੇ ਕੁੜੀ ਤੇ ਚਲੋ ਜਦੋਂ ਅਸੀਂ ਉੱਥੇ ਗਏ ਤਾਂ ਇਹ ਭਈਆ ਮੂਰੇ ਸਾਨੂੰ ਆਕੜੇ ਜੀ ਜਦੋਂ ਮੈਂ ਉਹਦੇ ਤੇ ਪੇੜ ਮਾਰਨ ਲੱਗਾ ਤਾਂ ਉਹ ਮੈਨੂੰ ਭੱਜ ਕੇ ਪਿਆ ਕਿਉਂਕਿ ਇਹਦਾ ਪਿਓ ਆ ਬਹੁਤ ਖਤਰਨਾਕ ਕਿਸਮ ਦਾ ਬੰਦਾ ਜੀ ਇਹ ਬੜੀ ਸ਼ਾਸਤਰੀਨ ਦੀਨ ਆਏ ਹੋਏ ਨੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਲਵ ਜਹਾਦ ਚੱਲ ਰਹੀ ਆ ਹੋਰ ਆਏ ਉਸੇ ਤਹਿਤ ਹੀ ਮਤਲਬ ਕਿ ਇਹ ਪੰਜਾਬ ਦੇਆਂ ਜਿਹੜੀਆਂ ਸਾਡੇ ਸਖਾਂ ਦੇ ਆ ਖਾਸ ਕਰਕੇ ਲੜਕੀਆਂ ਨੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ ਉਹਨਾਂ ਨਾਲ ਲਵ ਮੈਰਜਾ ਕਰਾ ਰਹੇ ਨੇ ਆ ਜਿਹੜਾ ਹੁਣ ਫਿਰ ਦੂਸਰੀ ਜੱਟਾਂ ਦੀ ਕੁੜੀ ਭਜਾ ਕੇ ਲਿਆ ਆ ਤੇ ਦੂਜੇ ਲੋਕਾਂ ਨੂੰ ਕਹਿੰਦਾ ਫਿਰਦਾ ਇਹ ਵੀ ਚਾਰ ਹੋਰ ਆ ਸਤਿ ਸ਼੍ਰੀ ਗਾਲ ਜੀ ਤੁਸੀਂ ਸੱਚ ਦਾ ਸੁਣਨ ਨਾਲ ਜੁੜੇ ਹੋਏ ਹੋ ਪੰਜਾਬ ਵਿੱਚ ਅਕਸਰ ਗੱਲ ਚੱਲਦੀ ਹੈ ਕਿ ਪੰਜਾਬ ਵਿੱਚ ਪ੍ਰਵਾਸੀ ਆ ਰਹੇ ਨੇ ਤੇ ਪੰਜਾਬੀਆਂ ਦਾ ਬਹੁਤ ਨੁਕਸਾਨ ਕਰਦੇ ਨੇ ਅਕਸਰ ਲੜਾਈਆਂ ਵੀ ਦੇਖਣ ਨੂੰ ਮਿਲਦੀਆਂ ਇਸ ਦੇ ਵਿਚਾਲੇ ਸੋਸ਼ਲ ਮੀਡੀਆ ਤੇ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਇੱਕ ਪ੍ਰਵਾਸੀ ਰਾਏਕੋਟ ਦੇ ਪਿੰਡ ਆਂਡਲੂ ਦੇ ਲੋਕਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਉਸ ਦਾ ਕਹਿਣਾ ਹੁੰਦਾ ਕਿ ਅਸੀਂ ਯੂਪੀ ਤੋਂ ਕੱਟੇ ਲਿਆ ਕੇ ਯੂਪੀ ਤੋਂ ਹਥਲਾ ਲਿਆ ਕੇ ਆਂਡਲੂ ਪਿੰਡ ਦੇ ਲੋਕਾਂ ਨੂੰ ਮਾਰਾਂਗੇ ਗੱਲਬਾਤ ਕਰਾਂਗੇ ਆਂਡਲੂ ਪਿੰਡ ਦੇ ਲੋਕਾਂ ਨਾਲ ਬਾਈ ਜੀ ਇਹ ਮਸਲਾ ਕੀ ਸੀਗਾ ਪ੍ਰਵਾਸੀ ਨੂੰ ਤੁਹਾਡੇ ਨਾਲ ਕਿ ਉਹਨੇ ਧਮਕੀ ਦਿੱਤੀ ਸਾਰੇ ਪਿੰਡ ਨੂੰ हां जी सर ਗੱਲ ਇਹ ਸੀ ਕਿ ਇਹ ਜਿਹੜੇ ਪ੍ਰਵਾਸੀ ਸੀਗੇ ਨਾ ਇੱਥੇ ਰਹਿੰਦੇ ਮਜ਼ਦੂਰ ਇਹ ਕਾਫੀ ਦੇਰ ਤੋਂ ਰਹਿੰਦੇ ਸੀ ਤੇ ਕਦੇ ਕਿਸੇ ਦੇ ਘਰੇ ਰਹੇ ਕਦੇ ਕਿਸੇ ਦੇ ਇਸ ਟਾਈਮ ਕਾਕਾ ਸਿੰਘ ਦੇ ਘਰੇ ਰਹਿੰਦੇ ਸੀ ਜੀ ਤਾਂ ਇਹਨਾਂ ਨੇ ਪਹਿਲਾਂ ਵੀ ਇੱਕ ਨਾਲ ਦਾ ਪਿੰਡ ਬਸਰਾਵਾ ਪਿੰਡਾ ਉੱਥੋਂ ਇੱਕ 80 ਭਰਾਵਾ ਦੀ ਲੜਕੀ ਨੂੰ ਭਜਾ ਲਿਆਂਦਾ ਸੀ ਵਿਆਹ ਕਰਾਇਆ ਸੀ ਹੁਣ ਉਹਦੇ ਕੋਲ ਬੱਚਾ ਵੀ ਹੋਇਆ ਤੇ ਉਸ ਤੋਂ ਬਾਅਦ ਹੁਣ ਆਪ ਜਦੋਂ ਪਤਾ ਲੱਗਿਆ ਕਹਿੰਦੇ ਜੱਟਾਂ ਦੀ ਕੁੜੀ ਭਜਾ ਕੇ ਲੈ ਕੇ ਆਏ ਹੈ ਉਹੀ ਆ ਉਹਦਾ ਭਰਾ ਨਾ ਉਸਦਾ ਭਰਾ ਜੀ ਅੱਛਾ ਜੀ ਉਹਦਾ ਭਰਾ ਫਿਰ ਇੱਕ ਜ਼ਿਮੀਦਾਰ ਭਰਾਵਾ ਦੀ ਕੁੜੀ ਪਿੰਡ ਗਾਗੇਵਾਲ ਤੋਂ ਭਜਾ ਲਿਆ ਜੀ ਓਕੇ ਜੀ ਜਦੋਂ ਉਹ ਕੁੜੀ ਦਾ ਪਤਾ ਸਾਡੇ ਮੈਨੂੰ ਲੱਗਿਆ ਵੀ ਇਦਾਂ ਕਰਕੇ ਭਈਏ ਕੁੜੀ ਲੈ ਕੇ ਆਏ ਆ ਤਾਂ ਸਾਡੀ ਗੱਲਬਾਤ ਚੱਲੀ ਤਾਂ ਕੁਦਰਤੀ ਮੈਨੂੰ ਫੋਨ ਆ ਗਿਆ ਚੱਕ ਵਾਲੇ ਸਰਪੰਚ ਦਾ ਜੀ ਤੁਹਾਡਾ ਮਿੱਤਰ ਆ ਉਹ ਕਹਿੰਦਾ ਬਾਈ ਜੀ ਵੀ ਤੁਹਾਡੇ ਪਿੰਡ ਆ ਗੱਲ ਹੋ ਗਈ ਬਈ ਯਾਰ ਮੈਂ ਕਿਹਾ ਫਿਰ ਆਜੋ ਵੀ ਆ ਗੱਲ ਹੈਗੇ ਮੈਨੂੰ ਪਤਾ ਲੱਗਿਆ ਹੋਇਆ ਮੈਂ ਤਾਂ ਪਹਿਲਾਂ ਹੀ ਦੇਖਦਾ ਸੀ ਵੀ ਕੁੜੀ ਕਿੱਥੇ ਦੀ ਆ ਮੈਨੂੰ ਪਤਾ ਲੱਗੇ ਕੁਦਰਤੀ ਹੀ ਮੈਨੂੰ ਪਤਾ ਲੱਗ ਗਿਆ ਮਹਾਰਾ ਦੇ ਹਰੇ ਨਾਲ ਆਪਣੇ ਮਤ ਕੁਦਰਤੀ ਮੇਰੇ ਹੀ ਬੰਦਿਆਂ ਨੇ ਫੋਨ ਕੀਤਾ ਵੀ ਆਪਣੀ ਰਿਸ਼ਤੇਦਾਰੀ ਚੋਂ ਆ ਚਲੋ ਜੀ ਦੂਸਰੇ ਦਿਨ ਅਸੀਂ ਆਏ ਤਾਂ ਉਹ ਮੁੰਡੇ ਆਏ ਮੇਰੇ ਕੋਲ ਮੈਂ ਨਾਲ ਹੋਇਆ ਨਾਲ ਹੋ ਕੇ ਅਸੀਂ ਉਹਨਾਂ ਨੂੰ ਉਹ ਕੁੜੀ ਵਾਲਿਆਂ ਨੂੰ ਕੁੜੀ ਨਾਲ ਤੌਰ ਤੇ ਕੁੜੀ ਵਾਲਿਆਂ ਦੇ ਕੁੜੀ ਤੇ ਚਲੋ ਜਦੋਂ ਅਸੀਂ ਉੱਥੇ ਗਏ ਤਾਂ ਇਹ ਭਈਆ ਮੂਰੇ ਸਾਨੂੰ ਆਕੜੇ ਜੀ ਜਦੋਂ ਮੈਂ ਉਹਦੇ ਚ ਪੇੜ ਮਾਰਨ ਲੱਗਾ ਤਾਂ ਉਹ ਮੈਨੂੰ ਭੱਜ ਕੇ ਪਿਆ ਤਾਂ ਫੇਰ ਅਸੀਂ ਪਾਈ ਟਾ ਲਿਆ ਫਿਰ ਤਾਂ ਮੈਂ ਕੜ ਕੈਂਤੀ ਕਰਨੀ ਜਿੰਦੀ ਕੋਈ ਕੀਤੀ ਮੁੰਡੇ ਦੀ ਵੀ ਤੇ ਉਹ ਜਿਹੜਾ ਧਮਕੀਆਂ ਦਿੰਦਾ ਉਹ ਤਾਂ ਘਰੇ ਹੈ ਨਹੀਂ ਸੀ ਤੇ ਮੁੰਡੇ ਦੇ ਪਿਓ ਦੀ ਵੀ ਕਿਉਂਕਿ ਇਹਦਾ ਪਿਓ ਆ ਬਹੁਤ ਖਤਰਨਾਕ ਕਿਸਮ ਦਾ ਬੰਦਾ ਜੀ ਇਹ ਬੜੀ ਸਾਸ਼ ਸੰਦੀਨ ਆਏ ਹੋਏ ਨੇ ਪੰਜਾਬ ਦੇ ਵਿੱਚ ਜਿਵੇਂ ਹੁਣ ਆਪਾਂ ਕਹਿੰਦੇ ਆ ਜੀ ਵੀ ਆਪ ਸਾਨੂੰ ਪਤਾ ਵੀ ਲਵਜ ਹੱਤ ਚੱਲ ਰਹੀ ਆ ਹੋਰ ਆ ਇਹ ਉਸੇ ਤਹਿਤ ਹੀ ਮਤਲਬ ਕਿ ਇਹ ਪੰਜਾਬ ਦੀਆਂ ਜਿਹੜੀਆਂ ਹੱਡੇ ਸਖਾਂ ਦੀਆਂ ਖਾਸ ਕਰਕੇ ਲੜਕੀਆਂ ਨੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ ਉਹਨਾਂ ਨਾਲ ਲਵ ਮਰਜ਼ਾ ਕਰਾ ਰਹੇ ਨੇ ਤੇ ਇੱਕ ਬੜੀ ਵੱਡੀ ਸ਼ਾਸ ਹੋ ਸਕਦੀ ਆ ਕਿਉਂਕਿ ਇਹ ਜਿੰਨੇ ਅਪਰਾਧ ਕਿਸਮ ਦੇ ਭਈਏ ਨੇ ਪੰਜਾਬ ਦੇ ਵਿੱਚ ਰਹਿੰਦੇ ਨੇ ਖਾਸ ਕਰਕੇ ਮੇਰੇ ਨਗਰ ਆਂਡਲੂ ਵਿੱਚ ਰਹਿੰਦੇ ਨੇ ਮੈਂ ਸਾਡੇ ਨਗਰ ਖੇੜੇ ਨੂੰ ਸਰਪੰਚ ਸਾਹਿਬ ਨੂੰ ਔਰ ਪੂਰੇ ਪੰਜਾਬ ਨੂੰ ਇਹ ਬੇਨਤੀ ਕਰਦਾ ਵੀ ਇਹ ਜਿਹੜੇ ਭਈਏ ਅਨਲੀਗਲ ਤੌਰ ਤੇ ਇੱਕ ਭਈਆ ਜਾਂਦਾ ਚਾਰ ਪੰਜ ਭਈਆਂ ਨੂੰ ਨਾਲ ਲਿਆਉਂਦਾ ਉਹ ਇੱਥੇ ਰਹਿਣ ਲੱਗ ਜਾਂਦੇ ਆ ਇਹਨਾਂ ਨੂੰ ਨਹੀਂ ਰਹਿਣ ਦੇਣਾ ਚਾਹੀਦਾ ਕਿਉਂਕਿ ਜਿਹੜੇ ਇਹ ਫਿਰ ਅਪਰਾਧ ਕਰਦੇ ਨੇ ਅਪਰਾਧ ਕਰਦਿਆਂ ਨਿਕਲ ਜਾਂਦੇ ਹੁਣ ਇਹਨਾਂ ਨੇ 15 18 ਸਾਲ ਇਹ ਇੱਥੇ ਰਹੇ ਮੁੰਡੇ ਪੰਜਾਬੀ ਬੋਲਦੇ ਆ ਅੱਜ ਤੱਕ ਜਿਹਨਾਂ ਦੇ ਘਰਾਂ 'ਚ ਰਹੇ ਜਾਂ ਹੁਣ ਰਹਿੰਦੇ ਸੀ ਉਹਨਾਂ ਦੇ ਕੋਲੇ ਕਿੰਨਾ ਦੇ ਆਧਾਰ ਕਾਰਡ ਤੱਕ ਵੀ ਨਹੀਂ ਤੇ ਮੈਂ ਇਹ ਪ੍ਰਸ਼ਾਸਨ ਨੂੰ ਖਾਸ ਕਰਕੇ ਜਗਰੋਂ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਐਸਟੀਓ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਭਈਏ ਨੇ ਇਹ ਪਿੰਡਾਂ 'ਚ ਰਹਿੰਦੇ ਉਹਨਾਂ ਦੇ ਸਾਰਿਆਂ ਦੇ ਆਧਾਰ ਕਾਰਡ ਲੈ ਜਾਣ ਤੇ ਜੇ ਕੋਈ ਮਤਲਬ ਜ਼ਿੰਮੇਦਾਰ ਜਿਹਦੀ ਨਹੀਂ ਜਿਹਦੀ ਵੋਟ ਨਹੀਂ ਹੈਗੀ ਇੱਥੇ ਉਹਨੂੰ ਪਿੰਡ ਤੋਂ ਨਿਕਲ ਜਾਣਾ ਚਾਹੀਦਾ ਆਪਣੇ ਆਪ ਹੀ ਸਰਕਾਰ ਨੂੰ ਬੇਨਤੀ ਕਰਦਾ ਆਪਣੇ ਇਹਨਾਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਸਾਰੇ ਪਿੰਡਾਂ ਦੇ ਵਿੱਚ ਮਤੇ ਪਾਏ ਜਾਣ ਵੀ ਜਿਹੜੇ ਅਨਲੀਗਲ ਤੌਰ ਤੇ ਬਈਏ ਰਹਿੰਦੇ ਨੇ ਅਪਰਾਧ ਕਿਸਮ ਦੇ ਉਹਨਾਂ ਨੂੰ ਕੱਢੇ ਜਾਣ ਜਿਹਨਾਂ ਦੀ ਵੋਟਾਂ ਇੱਥੇ ਪੱਕੇ ਤੌਰ ਤੇ ਰਹਿੰਦੇ ਉਹਨਾਂ ਦਾ ਕੋਈ ਖਤਰਾ ਨਹੀਂ ਹੁਣ ਆਹ ਮੁੰਡੇ ਦੇਖੋ ਜੀ ਸਾਨੂੰ ਇੱਕ ਵਾਰ ਕੈਮਰਾਮੈਨ ਸਾਹਿਬ ਨੂੰ ਦਿਖਾਉਣਾ ਆਹ ਮੁੰਡੇ ਪ੍ਰਵਾਸੀ ਮਜ਼ਦੂਰਾਂ ਦੇ ਆ ਜੀ ਇੱਧਰ ਆਵੇ ਫੋਦੀ ਇਹ ਸਾਰੇ ਆਹ ਮੁੰਡੇ ਇਹ ਪ੍ਰਵਾਸੀ ਮਜ਼ਦੂਰਾਂ ਦੇ ਸਾਡੇ ਨਾਲ ਪੂਰਾ ਵਧੀਆ ਸਾਥ ਦੇ ਰਹੇ ਨੇ ਇਹ ਮੁੰਡੇ ਤੇ ਉਹ ਨਹੀਂ ਮਤਲਬ ਵਧੀਆ ਇਹਨਾਂ ਦਾ ਕੋਈ ਉਹ ਨਹੀਂ ਹੈਗਾ ਜੀ ਸਾਨੂੰ ਕੋਈ ਦਿੱਕਤ ਨਹੀਂ ਪ੍ਰਵਾਸੀਆਂ ਨਾਲ ਸਾਡਾ ਕੋਈ ਏਦਾਂ ਨਹੀਂ ਹੈਗਾ ਬਈ ਨਿੱਜੀ ਤੌਰ ਤੇ ਕੋਈ ਹੋਆ ਪਰ ਜਿਹੜੇ ਹੁਣ ਅਨਲੀਗਲ ਤੌਰ ਤੇ ਅਪਰਾਧਕ ਤੌਰ ਤੇ ਬੰਦੇ ਰਹਿੰਦੇ ਆ ਉਹ ਵਾਰਦਾਤ ਕਰਦੇ ਆ ਭੱਜ ਜਾਂਦੇ ਆ ਕਹਿੰਦੇ ਉਹ ਤਾਂ ਬਹੁਤ ਲੰਮੇ ਸਮੇਂ ਤੋਂ ਇੱਥੇ ਰਹਿ ਰਹੇ ਆ ਸੀ ਹਾਂਜੀ ਹਾਂਜੀ ਭਾਈ ਉਹ ਇੱਥੇ ਰਹਿੰਦੇ ਸੀ ਤੇ ਹੁਣ ਮੈਂ ਇਹ ਗੱਲ ਦੱਸ ਰਿਹਾ ਵੀ ਉਹਨਾਂ ਦੇ ਇੱਥੇ ਰਿਸ਼ਤੇਦਾਰ ਵੀ ਰਹਿੰਦੇ ਆ 250 ਤਾਂ ਸਾਡੇ ਵੋਟਾਂ ਇੱਥੇ ਤੇ ਉਸ ਤੋਂ ਬਾਅਦ ਆ ਘੱਟੋ ਘੱਟ 7-800 6-700 ਭਈਆ ਵੈਸੇ ਰਹਿੰਦਾ ਉਹ ਉਹਨਾਂ ਦੇ ਇੱਥੇ ਰਿਸ਼ਤੇਦਾਰ ਵੀ ਨੇ ਕਿਉਂਕਿ ਉਹ ਹੁਣ ਜਦੋਂ ਉਹ ਅਪਰਾਧੀ ਕਿਸ ਹੁੰਦੇ ਬੰਦੇ ਆ ਉਹ ਕਿਸੇ ਵੀ ਆਪਣੇ ਰਿਸ਼ਤੇਦਾਰ ਕੋਲ ਆ ਕੇ ਕੋਈ ਬਾਰਦਾਤ ਨੂੰ ਇਨਜਾਮ ਦੇ ਸਕਦੇ ਆ ਇਸ ਕਰਕੇ ਕੈਮਰਿਆਂ ਤੇ ਬੋਲਣ ਨਾਲ ਇਹ ਸਮੱਸਿਆ ਦਾ ਹੱਲ ਨਹੀਂ ਹੁਣਾ ਤੁਸੀਂ ਆਪਦੇ ਪਿੰਡ ਚ ਕੋਈ ਮਤਾ ਪਵਾਇਆ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲ ਗਏ ਉਹਨਾਂ ਨੂੰ ਜਾ ਕੇ ਆਖਿਆ ਕਿ ਸਾਡੇ ਪਿੰਡ ਦੇ ਵਿੱਚ ਇਹਨਾਂ ਦੇ ਆਧਾਰ ਕਾਰਡ ਜਾਂ ਸਾਡੇ ਕੋਲ ਇਹਨਾਂ ਦੇ ਕੋਈ ਪ੍ਰੂਫ ਨਹੀਂ ਕੱਲ ਨੂੰ ਕੋਈ ਗੱਲ ਹੋ ਜਾਂਦੀ ਹੈ ਹਾਂ ਜੀ ਮੇਰੇ ਅੱਜ ਸਤੂ ਸਾਹਿਬ ਨਾਲ ਰਿਕਾਰਡ ਨਾਲ ਹੋਈ ਸੀ ਮੀਟਿੰਗ ਉਹ ਕਹਿੰਦੇ ਵੀ ਆਪਾਂ ਹਾਂ ਇਹਨਾਂ ਨੂੰ ਬੁਲਾ ਕੇ ਜਲਦੀ ਹੀ ਕਰਾਂਗੇ ਤੇ ਜਿਹੜੀ ਰੈਕੋਰਟ ਪੁਲਿਸ ਸਾਹਿਬ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਜਿਹੜੇ ਉਹ ਅਪਰਾਧੀ ਹੈ ਉਹਨਾਂ ਨੇ ਤੁਹਾਨੂੰ ਧਮਕੀਆਂ ਦਿੱਤੀਆਂ ਨੇ ਉਹ ਮਤਲਬ ਉਹਨਾਂ ਦੇ ਨੇੜੇ ਪਹੁੰਚ ਚੁੱਕੀ ਆ ਪੁਲਿਸ ਇਹਦੀ ਗੱਲ ਨਹੀਂ ਨਹੀਂ ਮੈਂ ਸਵਾਲ ਇਹ ਕਰਨਾ ਚਾਹੁੰਦੀ ਆ ਕਿ ਤੁਸੀਂ ਪ੍ਰਵਾਸੀਆਂ ਨੂੰ ਇੱਥੇ ਰੱਖਣਾ ਚਾਹੁੰਦੇ ਹੋ ਜਾਂ ਨਹੀਂ ਨਹੀਂ ਅਸੀਂ ਰੱਖਣਾ ਨਹੀਂ ਚਾਹੁੰਦੇ ਜੀ ਇੱਥੇ ਜਿਹੜੇ ਜਿਹੜੇ ਪਹਿਲਾਂ ਦੀਆਂ ਵੋਟਾਂ ਬਣੀਆਂ ਨੇ ਪੱਕੇ ਉਹ ਰਹਿਣ ਹੂੰ ਉਹਨਾਂ ਦੇ ਹੁਣ 25 ਸਾਲਾਂ ਦੇ ਰਹਿੰਦੇ ਆ 25 ਸਾਲਾਂ ਦੇ ਤੇ ਜਿਹੜੇ ਹੁਣ ਨਵੇਂ ਆਉਂਦੇ ਆ ਜਾਂ ਜਨ ਦੇ ਆਧਾਰ ਕਾਰਡ ਆਪਣੇ ਵੋਟਰ ਕਾਰਡ ਨਹੀਂ ਬਣਿਆ ਸੀ ਉਹਨਾਂ ਨੂੰ ਨਹੀਂ ਰੱਖਣਾ ਚਾਹੁੰਦੇ ਅਸੀਂ ਸਾਰੇ ਪੂਰੇ ਪੰਜਾਬ ਨੂੰ ਵੀ ਬੇਨਤੀ ਕਰਦਾ ਤੇ ਮੈਂ ਆਪਣੇ ਰੱਬਰ ਨੂੰ ਵੀ ਵੀ ਇਹਨਾਂ ਨੂੰ ਇੱਥੋਂ ਬੇਨਤੀ ਕੀਤੀ ਜਾਵੇ ਭਾਈ ਜਾਓ ਜੇ ਕੱਲ ਨੂੰ ਕੋਈ ਅਪਰਾਧ ਕਰਕੇ ਤੁਰ ਗਿਆ ਜਿਹਦੇ ਨਾਲ ਹੋਊ ਤਾਂ ਉਹੀ ਉਹ ਫਿਰ ਬੰਨਿਆ ਜਾਊਗਾ ਅੱਛਾ ਜਿਹੜੀ ਉਹ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ ਜਿੱਚ ਧਮਕੀ ਦਿੱਤੀ ਗਈ ਕੀ ਉਹ ਮਾਮਲਾ ਸੀ ਉਹ ਉਹ ਕੌਣ ਸੀ ਉਹ ਪ੍ਰਵਾਸੀ ਕੌਣ ਸੀਗਾ ਜਿਨੇ ਇਸ ਤਰ੍ਹਾਂ ਦੀ ਗੱਲ ਤੁਹਾਨੂੰ ਆਖੀ ਪਹਿਲਾਂ ਉਹ ਇੱਥੇ ਰਹਿੰਦਾ ਰਿਹਾ ਹਾਂਜੀ ਉਹ ਦੱਸ ਦਿਆਂ ਵੀ ਇੱਥੇ 17 ਸਾਲਾਂ ਤੋਂ ਰਹਿੰਦੇ ਨੇ ਉਹ ਉਹ ਬੱਚਿਆਂ ਦੇ ਇੰਨੇ ਛੋਟੇ ਹੁੰਦੇ ਪੜੇ ਨੇ ਤੇ ਉਹ ਇੱਥੇ ਰਹਿੰਦੇ ਨੇ ਸਰ ਤੋਂ ਤੇ ਉਹ ਉਹਨਾਂ ਦੱਸ ਦੱਸ ਰਿਆਂ ਜੀ ਤੁਹਾਨੂੰ ਮੈਂ ਵੀ ਉਹਦਾ ਜਿਹੜੇ ਮੁੰਡੇ ਨੇ ਧਮਕੀ ਦਿੱਤੀ ਹੈ ਜਿਹਦੀ ਇਹ ਵੀਡੀਓ ਆਈ ਸੀ ਉਹਦਾ ਵੱਡਾ ਭਾਈ ਪਹਿਲਾਂ ਇੱਕ ਲੜਕੀ ਭਜਾ ਕੇ ਲੈ ਕੇ ਆਇਆ ਸੀ ਤੇ ਜਿਹੜਾ ਖੁਦ ਧਮਕੀ ਦੇ ਰਿਹਾ ਇਹ ਵੀ ਇੱਕ ਬਸਰਾਵਾ ਪਿੰਡ ਦੀ ਲੜਕੀ ਭਜਾ ਕੇ ਲਿਆ ਆ ਆ ਜਿਹੜਾ ਹੁਣ ਫਿਰ ਦੂਸਰੀ ਜੱਟਾਂ ਦੀ ਕੁੜੀ ਭਜਾ ਕੇ ਲਿਆ ਆ ਤੇ ਦੂਜੇ ਲੋਕਾਂ ਨੂੰ ਕਹਿੰਦਾ ਫਿਰਦਾ ਇਹ ਵੀ ਚਾਰ ਹੋਰ ਆ ਅਜੇ ਕਰਾਵਾਂਗੇ ਤਾਂ ਫਿਰ ਗੱਲ ਮੇਰੇ ਤੱਕ ਆਈ ਤਾ ਫੇਰਾ ਗੱਲ ਵਧੀਆ ਤੇ ਕੁੜੀਆਂ ਨਾਲ ਆਪਾਂ ਕੁੜੀ ਤੌਰ ਤੇ ਜਿੰਨੇ ਸਮੇਂ ਦੇ ਰਹਿੰਦੇ ਆ ਉਹਨਾਂ ਨੂੰ ਤਾਂ ਅਸੀਂ ਇੱਥੇ ਰੱਖਣਾ ਚਾਹੁੰਦੇ ਆ ਜਿਹੜੇ ਨਵੇਂ ਆਉਂਦੇ ਆ ਉਹਨਾਂ ਨੂੰ ਰੋਕਣਾ ਤਾਂ 17 ਸਾਲਾਂ ਦੇ ਰਹਿੰਦੇ ਸੀ ਇਹ ਵੀ ਤਾਂ ਫਿਰ ਅਪਰਾਧੀ ਹੋਈ ਸੀ ਹਾਂਜੀ ਮੈਂ ਉਹੀ ਤਾਂ ਕਹਿੰਦਾ ਇਹ ਅਪਰਾਧ ਕਿਸਮ ਦੇ ਬੰਦੇ ਸੀਗੇ ਜੀ ਇੱਥੇ ਇਹ ਕਦੇ ਵਾਰ ਇਹਨਾਂ ਨੂੰ ਬੈਂਤੀ ਅਜ ਤੋਂ ਸਾਲ ਪਹਿਲਾਂ ਜਿਹਦੇ ਘਰੇ ਰਹਿੰਦੇ ਸੀ ਉਦੋਂ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਸੀ ਵੀ ਇਹ ਇਹ ਦੁਆਰੇ ਵੀ ਗਲਤੀ ਕਰ ਸਕਦੇ ਆ ਉਹਨਾਂ ਨੂੰ ਤੋਰ ਦੇਣਾ ਚਾਹੀਦਾ ਸੀ ਤੇ ਮੈਂ ਸਾਰੇ ਨਗਰ ਖੇੜੇ ਨੂੰ ਸਾਰੇ ਮਤਲਬ ਕਿ ਏਰੀਆ ਨੂੰ ਆਪਣੇ ਪੰਜਾਬ ਨੂੰ ਵੀ ਬੇਨਤੀ ਕਰਦਾ ਵੀ ਜੇ ਇਹ ਕੰਮ ਦੀ ਖਾਤਰ ਤੁਹਾਡਾ ਨਹੀਂ ਸਰਦਾ ਰ ਇੰਨਾ ਦੇ ਆਧਾਰ ਕਾਟ ਉੱਥੇ ਵਾਲੇ ਨਾਲ ਲੈ ਕੇ ਉਹ ਥਾਣੇ ਆਪ ਜਾ ਕੇ ਰਜਿਸਟਰ ਕਰਾਓ ਵੀ ਆ ਭਈਆ ਮੇਰੇ ਕੋਲ ਰਹਿੰਦਾ ਵੀ ਇਹਦੀ ਜ਼ਿੰਮੇਵਾਰੀ ਮੇਰੀ ਆ ਦੇਖ ਲਉ ਕੋਹ ਗੱਬੀ ਪਿੰਡ ਤੇ ਹੁੰਦਾ ਤਾਂ ਦੇ ਜਨਾਂ ਦੇ ਮਤਲਬ ਪਹਿਲਾਂ ਦੇ ਪੁਰਾਣੇ ਰਹਿੰਦੇ ਨੇ ਇੱਥੇ ਬੰਦੇ ਜਦੋਂ ਉਹਨਾਂ ਤੋਂ ਉਹਨਾਂ ਨੇ ਕੋਈ ਇਦਾਂ ਦੀ ਅਜੇ ਤੱਕ ਗਲਤੀ ਨਹੀਂ ਕੀਤੀ ਅਸੀਂ ਉਹ ਕਹਤੇ ਕਹੀਏ ਵੀ ਉਹਨਾਂ ਨੂੰ ਕੱਢੋ ਤੁਸੀਂ ਜਿਹੜੇ ਨੇ ਹੁਣ ਆਹ ਬਾਈ ਜੀ ਉਹਨਾਂ ਨੇ ਵੀਡੀਓ ਵਿੱਚ ਧਮਕੀ ਕਿਹਨੂੰ ਕਿਹਨੂੰ ਦਿੱਤੀ ਆ ਉਹਨਾਂ ਨੇ ਵੀ ਖਾਸ ਤੌਰ ਤੇ ਧਮਕੀ ਸਾਰੇ ਨਗਰ ਨੂੰ ਹੀ ਦਿੱਤੀ ਆ ਜੀ ਠੀਕ ਹੈ ਪੈਦਾ ਧਮਕੀ ਉਹਨਾਂ ਨੇ ਹਣ ਮੈਂ ਇਹ ਮਤਲਬ ਉਸ ਟਾਈਮ ਕੁੜੀ ਨੂੰ ਤੋਰਿਆ ਉਹਨਾਂ ਨਾਲ ਮੈਨੂੰ ਸਿੱਧਾ ਕਹਿ ਰਿਹਾ ਵੀ ਉਹ ਜਿਹੜੇ ਕਹਿੰਦੇ ਸੀਗੇ ਬਈ ਆਹ ਕੁੜੀ ਵਾਲਿਆਂ ਨੂੰ ਕੁੜੀ ਤੋਰਤੀ ਨਾਮ ਲੈ ਕੇ ਨਾਮ ਲੈ ਕੇ ਬਈ ਉਹਨਾਂ ਦੇਖਾਂ ਖਾਸ ਕਰਕੇ ਮੈਨੂੰ ਸਿੱਧਾ ਟਾਰਗੇਟ ਕੀਤਾ ਜੀ ਉਹਨਾਂ ਨੇ ਕੀ ਆ ਕੀਆ ਅਸਲੇ ਦੀ ਵੀ ਗੱਲ ਕੀਤੀ ਆ ਕਿ ਅਸਲਾ ਲੈ ਕੇ ਉਹ ਕਹਿੰਦੇ ਅਸੀਂ ਉਹਨਾਂ ਨੇ ਆ ਸਾਡੇ ਸਾਰਿਆਂ ਕੋਲੇ ਵੀਡੀਓ ਚਲਦੀ ਆ ਜੀ ਪਾ ਦਿੰਦੇ ਆ ਪੂਰੇ ਪੰਜਾਬ ਕੋਲੇ ਗਈ ਆ ਉਹ ਕਹਿੰਦੇ ਅਸੀਂ ਪੂਰੇ ਬਣ ਕੇ ਆਵਾਂਗੇ ਜੱਟੋ ਪੂਰੇ ਜੱਟਾਂ ਨੂੰ ਆਣ ਲੂ ਪਿੰਡਿਆਂ ਨੂੰ ਧਮਕੀ ਦਿੱਤੀ ਆ ਵੀ ਅਸੀਂ ਦੇਖਾਂਗੇ ਖਾਸ ਕਰਕੇ ਮੈਨੂੰ ਵੀ ਅਸੀਂ ਜੂਪੀ ਦੇ ਵਿੱਚੋਂ ਸਮਾਨ ਲੈ ਕੇ ਆਵਾਂਗੇ ਫਿਰ ਸਾਨੂੰ ਚੰਗੇ ਤਰ੍ਹਾਂ ਸਾਬਕ ਸਿਖਾਵਾਂਗੇ ਤੁਸੀਂ ਯਾਦ ਰੱਖੋਗੇ ਮਤਲਬ ਟਕਰਾਂਗੇ ਤੁਹਾਨੂੰ ਟਕਰਾਂਗੇ ਅਸੀਂ ਕਿਤੇ ਉਹਨਾਂ ਤੋਂ ਡਰਦੇ ਆਂ ਜੀ ਫਿਰ ਸੇਫਟੀ ਦਾ ਤੁਸੀਂ ਕੀ ਪ੍ਰਬੰਧ ਕੀਤਾ ਸੇਫਟੀ ਦੇ ਅਸੀਂ ਜੀ ਦੇਖੋ ਸੇਫਟੀ ਦੀ ਅਸੀਂ ਸਰਕਾਰ ਨੂੰ ਮੰਗ ਕਰਦੇ ਆਂ ਵੀ ਸਾਨੂੰ ਮਤਲਬ ਲਾਇਸੈਂਸ ਦਿੱਤਾ ਜਾਵੇ ਜੀ ਅਸਲੇ ਦਾ ਜਾਂ ਸਾਨੂੰ ਸਕਿਉਰਟੀ ਦਿੱਤੀ ਜਾਵੇ ਉਹ ਕਿਸੇ ਟਾਈਮ ਵੀ ਹਮਲਾ ਕਰ ਸਕਦੇ ਆ ਸਾਡੇ ਕੋਲੇ ਕੱਖ ਨਹੀਂ ਜੀ ਅਸੀਂ ਫਿਰ ਮੈਂ ਸਤੋ ਸਭ ਨੂੰ ਬੇਨਤੀ ਕੀਤੀ ਵੀ ਮੇਰੀ ਕੋਈ ਸਕਿਉਰਟੀ ਬਾਰੇ ਵੇ ਗਾਹਾਂ ਵੀ ਅਸੀਂ ਬੇਨਤੀ ਕਰਾਂਗੇ ਵੀ ਮੈਨੂੰ ਜੇ ਵੈਪਨ ਦਾ ਲਿਸੈਂਸ ਦਿੱਤਾ ਜਾਵੇ ਜਾਂ ਸਕਿਉਰਟੀ ਦਿੱਤੀ ਜਾਵੇ ਹੁਣ ਤਾਂ ਸਾਡੇ ਕੋਲ ਇੱਕ ਆ ਬਾਬਾ ਦੀਪ ਸਿੰਘ ਵਾਲਾ ਹੀ ਆ ਜੀ ਆਹਾਂ ਇਹ ਬਾਬਾ ਦੀਪ ਸਿੰਘ ਵਾਲਾ ਵਾ ਤੇ ਇਹ ਹੁਣ ਸਾਡੇ ਕੋਲ ਹੀ ਹੁੰਦਾ ਜੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਸਾਨੂੰ ਰਸਤੇ ਖੜੇ ਕਿਤੇ ਤੇ ਹੁਣ ਇਹ ਜਿਹੜੀ ਖੰਡਾ ਫਿਰ ਅਸੀਂ ਨਾਲ ਰੱਖਦੇ ਆਂ ਵੀ ਕੋਈ ਗੱਲ ਨਹੀਂ ਆਜੋ ਪੁੱਤ ਮੇਰੇ ਜਿੱਥੇ ਟਕਰਾਂਗੇ ਉੱਥੇ ਹੀ ਟਕਰਾਂਗੇ ਤੁਹਾਨੂੰ ਅਸੀਂ ਲੱਭਦੇ ਫਿਰਦੇ ਆਂ ਉਹਨਾਂ ਨੂੰ ਮਗਰ ਜਿੱਥੇ ਜਿੱਥੇ ਪਤਾ ਲੱਗਿਆ ਉਹਨਾਂ ਲੱਭਦੇ ਆਂ ਤੇ ਲਿਆ ਕੇ ਉਹਨਾਂ ਨੂੰ ਪੁਲਿਸ ਥਾਣੇ ਦਵਾਂਗੇ ਠੀਕ ਹੈ ਨਾ ਜਨਨਾਚਾਰੋਂ ਨਹੀਂ ਫੜੇ ਜਾਂਦੇ ਉਹਨਾਂ ਦੇ ਤਾਂ ਸਾਨੂੰ ਖਤਰਾ ਹੀ ਆ ਵੀ ਕਦੇ ਵੀ ਉਹ ਅਪਰਾਧ ਕਿਸਮ ਦੇ ਚਿੱਟਾ ਪੀਂਦੇ ਆ ਜੀ ਉਹ ਅੱਛਾ ਚਿੱਟਾ ਪੀਂਦੇ ਆ ਉਹ ਬੰਦੇ ਚਿੱਟੇ ਵਾਲਿਆਂ ਦਾ ਕੀ ਆ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਕਰਨਾ ਵੇਸ਼ ਕਰਕੇ ਉਹ ਬੰਦੇ ਮੇਰੇ ਤੇ ਕਿਸੇ ਟਾਈਮ ਵੀ ਹਮਲਾ ਕਰ ਸਕਦੇ ਆ ਕਿਵੇਂ ਦੇਖਦੇ ਹੋ ਅਕਸਰ ਇਹੋ ਜਿਹੀਆਂ ਘਟਨਾਵਾਂ ਪਹਿਲਾਂ ਵੀ ਹੁੰਦੀ ਆ ਪੰਜਾਬੀਆਂ ਨੂੰ ਪ੍ਰਵਾਸੀ ਕਈ ਮਿਲ ਕੇ ਗੁੱਟਦੇ ਆ ਲੁਧਿਆਣਾ ਸਾਡਾ ਪ੍ਰਵਾਸੀਆਂ ਨਾਲ ਭਰਿਆ ਹੋਇਆ ਆਪਣੇ ਲੋਕੀ ਸਮਝਦੇ ਕਿਉਂ ਨਹੀਂਗੇ ਦੇਖੋ ਜੀ ਇਹ ਬਹੁਤ ਵੱਡੀ ਸ਼ਾਸਨਧੀਨ ਆਇਨੇ ਹੂੰ ਇਹ ਜਦੋਂ ਆਇਆ ਬਤਿ ਆਪਣਾ ਸੋਰੀ 라ਵੜੀ ਦੇਵੀ ਉੱਥੇ ਬਣੀ ਸੀਗੀ ਮੁੱਖ ਮੰਤਰੀ ਜੀ ਉਹਨੇ ਉੱਤੇ ਜਿਹੜੇ ਪਾਵਨ ਦੀ ਲਾਤੀ ਸੀਗੀ ਤਮਾਕੂ ਤੇ ਉਹ ਜਿਹੜੇ ਅਪਰਾਧ ਕਿਸਮ ਦੇ ਭਈਏ ਸੀਗੇ ਤੇ ਜਿੰਨੇ ਵੀ ਆ ਉਧਰ ਤਮਾਕੂ ਵੇਚਦੇ ਸੀ ਉਹਨਾਂ ਨੇ ਸਾਰੇ ਪੰਜਾਬ ਨੂੰ ਆ ਗਏ ਇਹ ਵੱਡੀ ਸ਼ਾਸਨਧੀਨ ਇੱਥੇ ਮਤਲਬ ਇਹਨਾਂ ਦੀ ਇੱਕ ਵੋਟ ਬੈਂਕਪ ਵਧਾਈ ਜਾ ਰਹੀ ਆ ਪੰਜਾਬ ਦੇ ਵਿੱਚ ਤੇ ਅਸੀਂ ਤਾਂ ਇਹ ਕਹਿੰਨੇ ਆ ਵੀ ਚਾਹੇ ਲੁਧਿਆਣੇ ਰਹਿੰਦੇ ਆ ਉੱਥੇ ਕਿੰਨੀਆਂ ਵਾਰਦਾਤਾਂ ਹੁੰਦੀਆਂ ਗੱਡੇ ਗੱਡੇ ਆ ਇੱਕ ਸਾਡੇ ਨਾਲ ਪਿੰਡ ਆ ਜੀ ਬਸਰਾਵਾ ਜੀ ਇੱਥੋਂ ਬਿੱਲੂ ਸਿੰਘ ਮੁੰਡਾ ਬਹੁਤ ਵਧੀਆ ਸੀ ਸਾਲ ਕੀ ਹੋ ਗਿਆ ਇਹਨਾਂ ਨੂੰ ਕੰਨਾ ਟਾਈਮ ਹੋ ਗਿਆ ਸਾਲਕ ਹੋ ਗਿਆ ਜੀ ਉਹਨੂੰ ਭਈਆ ਵੱਟ ਕੇ ਚੱਲ ਭੱਜ ਗਿਆ ਜੀ ਅਜੇ ਤੱਕ ਪਤਾ ਨਹੀਂ ਲੱਗਿਆ ਜੀ ਤੇ ਇੱਕ ਇੱਕ ਮੇਰੇ ਪਿੰਡ ਹਜੇ ਦੱਸੋ ਮੇਰੇ ਪਿੰਡ ਇੱਥੇ ਜੀ ਇੱਕ ਦਿਸ਼ਾ ਨਾਮ ਦਾ ਬੰਦਾ ਮੁੰਡਾ ਸੀਗਾ ਜੀ ਜਗਦੀਪ ਸਿੰਘ ਉਹਨੂੰ ਮਤਲਬ ਕਿ ਵੱਢ ਕੇ ਭਈਏ ਤੁਰ ਗਏ ਸੀਗੇ ਜੀ ਹਜੇ ਤੱਕ ਉਹ ਭਈਏ ਦਾ ਕੋਈ ਬਹੁਤ ਪਤਾ ਨਹੀਂ ਲੱਗਿਆ ਕਿ ਤੋਂ ਹੱਧਾਰ ਕਟ ਮੰਗਾਗੇ ਉਹਨਾਂ ਦੇ ਇਹ ਕਰਕੇ ਮੈਂ ਕਹਿੰਦਾ ਜੀ ਵੀ ਉਹਨਾਂ ਦੇ ਜਿਹੜੇ ਹੁਣ ਆ ਦੋਸੀ ਨੇ ਇਹਨਾਂ ਦੇ ਵੀ ਬੰਦੇ ਮਤਲਬ ਪਿੰਡ ਦੇ ਵਿੱਚ ਰਿਸ਼ਤੇਦਾਰ ਵੀ ਨੇ ਇਹਨਾਂ ਦੇ ਪਿੰਡ ਦੇ ਕੁਝ ਬੰਦੇ ਵੀ ਮਤ ਕਰਦੇ ਨੇ ਇਨਵੈਸਟੀਗੇਸ਼ਨ 'ਚ ਆਇਆ ਮੈਂ ਇਹ ਖਲਾਸਾ ਨਹੀਂ ਕਰੂੰਗਾ ਕਿਉਂਕਿ ਇਹ ਇਹ ਕਦੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ ਜੀ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਐਸਐਸਪੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਾਡੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ ਤੇ ਰਾਤ ਨੂੰ ਪਿੰਡ ਦੇ ਵਿੱਚ ਠਿਕਰੀ ਪਹਿਰੇ ਲਗਵਾਏ ਜਾਣ ਦੀ ਤੇ ਅੱਜ ਮੇਰੇ ਸਤੂ ਸਾਹਿਬ ਨਾਲ ਗੱਲ ਹੋਈ ਸੋ ਕਹਿੰਦੇ ਸਰਪੰਚ ਸਾਹਿਬ ਨੂੰ ਕਹਿੰਦੇ ਆ ਵੀ ਠਿਕਰੀ ਪਹਿਰੇ ਵੀ ਪਿੰਡ ਦੇ ਵਿੱਚ ਲਗਾਏ ਜਾਓ। ਅੱਜ ਸਵਾਲ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੇ ਤੁਹਾਡੇ ਪਿੰਡ ਦੇ ਵਿੱਚ ਟੋਟਲ ਵੋਟ ਕਿੰਨੀ ਹੈ? ਕਿੰਨੀ ਤੁਹਾਡੇ ਪਿੰਡ ਦੀ ਜੱਦੀ ਵੋਟ ਹੈ ਤੇ ਕਿੰਨੀ ਪ੍ਰਵਾਸੀਆਂ ਦੀ? ਕਿੰਨੀ ਕਾਲੀ? 1500 ਟੋਟਲ ਆ ਜੀ। 1500 ਦੇ ਵਿੱਚੋਂ 1500 ਦੇ 2500 ਵੋਟ ਤਾਂ ਹੈਗੇ ਜੀ ਪਈਆਂ ਦੀ। ਇਹਨਾਂ ਦੀ। ਅੱਛਾ। ਪਈਆਂ ਦੀ। ਤੇ ਜਿਹੜੇ ਰਹਿੰਦੇ ਆ 6-700 ਬਈਆ ਉਦਾਂ ਆਪ ਕੋਈ ਕਿਸੇ ਦੇ ਕੋਈ ਕਿਸੇ ਦੇ ਘਰੇ ਰਹਿੰਦਾ ਇਹ 1500 ਤੋਂ ਉੱਤੇ ਨੇ ਉੱਤੇ ਇਹ ਉੱਤੇ ਜਿਹੜੇ ਆ ਬਾਕੀ ਨੇ ਠੀਕ ਐ 1500 ਟੋਟਲ ਪਿੰਡ ਦੀ ਵੋਟ ਐ 250 ਪ੍ਰਵਾਸੀਆਂ ਦੀ ਐ ਤੇ ਜਿਹੜੀ ਵਸੋਂ ਆ ਉਹ 700 ਅਲੱਗ ਪ੍ਰਵਾਸੀ ਹੋਰ ਵੀ ਰਹਿੰਦੇ ਨੇ ਹਾਂਜੀ ਇੱਥੇ ਦੇਖੋ ਮੈਂ ਬੋਦੀ ਹੋਇਆ ਪਿਆ ਮਸਲਾ ਪਤਾ ਗੱਲ ਕੇ ਗੱਲ ਕੀ ਆ ਜੀ ਅੱਧੋ ਅੱਧੀ ਮਸਲਾ ਹੋਇਆ ਪਿਆ ਜਮਾ ਇਹਨਾਂ ਨੇ ਤਾਂ ਗਾਹਾਂ ਨੂੰ ਪਏ ਨਹੀਂ ਪਤਾ ਸਰਪੰਚੀ ਦੀ ਚੋਣ ਲੜਨ ਬਣ ਵੀ ਰਹੇ ਆ ਹਾਂ ਕਿਉਂ ਕਿ ਹਾਂਜੀ ਕਿਉਂਕਿ 250 ਵੋਟਾਂ ਇਸ ਕਰਕੇ ਮੈਂ ਇਹ ਪਿੱਟਦੇ ਹਾਂ ਰੋ ਰਿਹਾ ਬਈ ਇਹਨਾਂ ਨੇ ਉਹ ਦੇਖੋ ਉੱਥੇ ਕਨੇ ਮਤਲਬ ਕਿ ਜੋ ਆਪਣੇ ਲੁਧਿਆਣੇ ਦੇ ਵਿੱਚ ਇੱਕ ਤਵਾੜੀ ਸੀਤਪਕ ਸਿੰਘ ਨਗਰ ਬਣਿਆ ਜੀ ਔਰ ਭਈਆ ਤੇ ਕਿਨੇ ਉੱਤੇ ਬਾਬਾ ਸੰਤ ਬਾਬਾ ਜਨੈਲ ਸਿੰਘ ਜੀ ਖਾਲਸਾ ਪਿੰਡ ਰਾਲਿਆਂ ਦੇ ਪਿੰਡ ਇੱਕ ਪਈਆ ਖੜ ਗਿਆ ਸੀਗਾ ਐਡੇ ਵੱਡੇ ਸੀਦੇ ਪਿੰਡ ਤੇ ਜਦੋਂ ਇੱਥੇ ਇਹ ਪਈਏ ਆਉਣ ਵਾਲੇ ਪੰਜਾਬ ਦੇ ਪੰਜਾਬ ਨੂੰ ਬਿਲਕੁਲ ਖਤਰਾ ਜੀ ਇਹਨਾਂ ਤੋਂ ਇਹਨਾਂ ਦੇ ਸਰਕਾਰਾਂ ਨੂੰ ਚਾਹੀਦਾ ਨੱਥ ਪਾਈ ਜਾਵੇ ਖਾਸ ਕਰਕੇ ਸਿੱਖਾਂ ਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਵਾ ਇਕੱਲੇ ਗਰਮ ਖਿਆਲਾਂ ਨਾਲ ਜਾਂ ਇਹ ਤਲਵਾਰ ਦਿਖਾ ਕੇ ਮਸਲੇ ਦਾ ਹੱਲ ਨਹੀਂ ਹੋਣਾ ਤੁਸੀਂ ਕਿੰਨਾ ਕੁ ਉਦਣ ਦਾ ਐਕਸ਼ਨ ਲੇਤਾ ਜੀ ਤੁਹਾਡੇ ਪਿੰਡ ਚ ਹੁਣ ਤੁਸੀਂ ਇੱਥੇ ਇੱਕ ਦੋਗਲੀ ਜੀ ਗੱਲ ਕਰ ਦਿੰਨੇ ਹੋ ਕਿ ਆ ਖੜੇ ਆ ਇਹ ਅਸੀਂ ਰੱਖਣੇ ਆ ਮਤਲਬ ਇਹ ਖੜੇ ਆ ਤਾਂ ਕੱਲ ਨੂੰ ਇੱਥੇ ਸਾਰੇ ਆ ਕੇ ਖੜ ਜਾਂ ਤੁਸੀਂ ਕਹਿ ਦੋਗੇ ਇਹ ਖੜੇ ਇਹਨਾਂ ਨੂੰ ਰੱਖਣਾ ਦੇਖੋ ਜੀ ਮੈਂ ਕੀ ਕਹਿ ਰਿਹਾ ਹਾਂ ਜੀ ਹਜਾ ਤੇ ਜਾਂ ਇਹ ਜਿਹੜੇ ਉਹੀ ਤਾਂ ਕਹਿ ਰਹੇ ਹਾਂ ਜੀ ਵੀ ਜਿਨ੍ਹਾਂ ਦੇ ਹੁਣ 25 ਸਾਲ ਤੋਂ ਰਹਿੰਦੇ ਆ ਆਧਾਰ ਕਟ ਉਹਨਾਂ ਦੇ ਬਣੇ ਆ ਇੱਥੇ ਦੇ ਉਹਨਾਂ ਦੀ ਵੋਟ ਬਣੀ ਹੋਈ ਆ ਉਹਨਾਂ ਨੇ ਘਰ ਲਏ ਹੋਇਆ ਦੋ ਦੋ ਮੰਦਰੀਆ ਕੋਠੀਆਂ ਪਾਈਆਂ ਉਹਨਾਂ ਦੇ ਬੱਚਿਆਂ ਨੇ ਅੱਜ ਤੱਕ ਕੋਈ ਅਪਰਾਧ ਨਹੀਂ ਕੀਤਾ ਅਸੀਂ ਉਹਨਾਂ ਨੂੰ ਥੋੜੀ ਕਾਂਗੇ ਵੀ ਜਿਹੜੇ ਪੱਕੇ ਰਹਿੰਦੇ ਆ ਜਿਹੜੇ ਅਪਰਾਧ ਜਿਹੜ ਦੀ ਕਿ ਆਉਣ ਵਾਲੇ ਦਿਨਾਂ ਚ ਜੇ ਉਹਨਾਂ ਚੋਂ ਕੋਈ ਬੰਦਾ ਅਪਰਾਧ ਕਰ ਦਿੰਦਾ ਤੇ ਜਿਹੜੇ ਬੰਦੇ ਦੇ ਉਹ ਘਰ ਚ ਰਹਿ ਰਿਹਾ ਜਾਂ ਜਿਹੜੇ ਨੇ ਉਹਦੀ ਜ਼ਿੰਮੇਵਾਰੀ ਚੁੱਕੀ ਆ ਉਹ ਬਰਾਬਰ ਦਾ ਜ਼ਿੰਮੇਵਾਰ ਹੋਊਗਾ ਬਿਲਕੁਲ ਜੀ ਮੈਂ ਇਹੀ ਕਹਿ ਰਿਹਾ ਵੀ ਜਿਹੜੇ ਹੁਣ ਮਤਲਬ ਭਈਏ ਆ ਕੇ ਜਿਨ੍ਹਾਂ ਦੇ ਘਰਵਾਰ ਨਹੀਂ ਹੈਗੇ ਉਹ ਜਿਹੜੇ ਦੇ ਘਰ ਦੇ ਵਿੱਚ ਰਹਿੰਦੇ ਆ ਉਹ ਪੁਲਿਸ ਥਾਣੇ ਜਾ ਕੇ ਅਰਦਾ ਮਤਲਬ ਉੱਥੇ ਐਡਰੈਸ ਦੇ ਕੇ ਹੁਣ ਵੀ ਆ ਭਈਆ ਆਇਆ ਇਹਦੀ ਜ਼ਿੰਮੇਵਾਰੀ ਮੇਰੀ ਆ ਠੀਕ ਆ ਦੇ ਕੋਈ ਰੱਖਣਾ ਚਾਹੁੰਦਾ ਅਵਲ ਤਾਂ ਰੱਖੋ ਹੀ ਨਾ ਤੇ ਜਿਹੜੇ ਮਤਲਬ ਕਿ ਕੋਨੂੰ ਗੈਰਕਨੂ ਨਹੀਂ ਤੌਰ ਤੇ ਜਿਨ੍ਹਾਂ ਦਾ ਕੁਝ ਪਤਾ ਹੀ ਨਹੀਂ ਵੇ ਤੇ ਕਿੰਨੇ ਬਈਏ ਰਹ ਰਹਿਆ ਕਿਹਦੇ ਨਾਲ ਰਲਿਆ ਹੋਇਆ ਕਿ ਨਾਲ ਕਹੀ ਨਹੀਂ ਪਤਾ ਕਿਹੜਾ ਕਿਹਦੇ ਨਾਲ ਰਲਿਆ ਕਿਸੇ ਨੂੰ ਨਹੀਂ ਪਤਾ ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਵੀ ਜਿੰਨੇ ਵੀ ਬਈਏ ਨੇ ਰਹਿੰਦੇ ਆ ਪੰਜਾਬ ਦੇ ਵਿੱਚ ਅਨਲੀਗਲ ਤੌਰ ਤੇ ਉਹਨਾਂ ਨੂੰ ਮਤਲਬ ਕੱਢਿਆ ਜਾਵੇ ਮਤਲਬ ਕਿ ਸਾਡੇ ਖਾਸ ਕਰਕੇ ਪਿੰਡ ਦੇ ਵਿੱਚੋਂ ਮੈਨੂੰ ਖਤਰਾ ਹੈ ਕਿ ਉਹ ਜਿਹੜੇ ਹੁਣ ਨਜਾਇਜ਼ ਤੌਰ ਤੇ ਕਰ ਤਾਂ ਸਾਰਿਆਂ ਨੂੰ ਲੀਗਲ ਕਰ ਦਊਗੀ ਸਾਰਿਆਂ ਦੀ ਵੋਟ ਬਣਾ ਦਊਗੀ ਸਾਰਿਆਂ ਨੂੰ ਆਧਾਰ ਕਾਰਡ ਦੇ ਦਊਗੀ ਉਹਨਾਂ ਨੂੰ ਤਾਂ ਵੋਟ ਚਾਹੀਦੀ ਹੈ ਹੋਰ ਤੁਸੀਂ ਦੱਸੋ ਜੀ ਕੀ ਕੀਤਾ ਜਾਵੇ ਇਹਨਾਂ ਦਾ ਨਹੀਂ ਜਿਵੇਂ ਇੱਕ ਬਰਨਾਲੇ ਦਾ ਪਿੰਡ ਆ ਉੱਥੇ ਸਰਪੰਚ ਨੇ ਮਤਾ ਪਾਇਆ ਸੀਗਾ ਬਈਏ ਬਸਾ ਜਿਹੜਾ ਜਿਹੜਾ ਤੋਰੇ ਨੇ ਉਵੇਂ ਤੁਹਾਡੇ ਪਿੰਡ ਵਿੱਚ ਨਹੀਂ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਦੇਖੋ ਹੁਣ ਮੈਂ ਤਾਂ ਸਰਪੰਚ ਹੈ ਨਹੀਂ ਮੈਂ ਪਿੰਡ ਦੇ ਸਰਪੰਚ ਨੂੰ ਵੀ ਬੇਨਤੀ ਕਰ ਚੁੱਕਿਆ ਤੇ ਮੈਂਬਰ ਸਾਹਿਬਾਨ ਨੂੰ ਵੀ ਬੇਨਤੀ ਕਰ ਚੁੱਕਿਆ ਅੱਜ ਕੱਲ੍ਹ ਵੀ ਤੁਹਾਡੀਆਂ ਗੱਲਾਂ ਨਾਲ ਸਹਿਮਤ ਪਿੰਡ ਦੇ ਕਿੰਨੇ ਲੋਕ ਨੇ ਹੈਗੇ ਸਾਰੇ ਪਿੰਡ ਇਹ ਜੀ ਹੁਣ ਮਤਲਬ ਕਿ ਉਹ ਕਹਿੰਦੇ ਸਰਪੰਚ ਨੂੰ ਇਨ ਫਿਊਚਰ ਮਤਾ ਪੈ ਸਕਦਾ ਹਾਂ ਹੁਣ ਪਾਵਾਂਗੇ ਜੀ ਸਰਪੰਚ ਨੂੰ ਬੇਨਤੀ ਹੁਣ ਮਤਲਬ ਕੁਝ ਲੋਕ ਵੀ ਮੌਜੂਦ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ ਕੀ ਕਹਿਣਾ ਕੋਈ ਗੱਲ ਨਹੀਂ ਬਾਈ ਜੀ ਤੁਸੀਂ ਦੱਸੋ ਕੀ ਲੱਗਦਾ ਤੁਹਾਨੂੰ ਇਹ ਗਲਤ ਹੋਇਆ ਜੀ ਜੋ ਕਰ ਰਹੇ ਆ ਇਹ ਭਈਏ ਲਿਆ ਕੇ ਬਾਹਰੋਂ ਹੁਣ ਸਿੱਖਾਂ ਦੀਆਂ ਕੁੜੀਆਂ ਨੂੰ ਵੀ ਪਹਿਣ ਲਾ ਗਏ ਇਹ ਬਹੁਤ ਗਲਤ ਹੋ ਰਿਹਾ ਜੀ ਹੂੰ ਹੁਣ ਤੱਕ ਤਾਂ ਸਾਡੀ ਰੋਟੀ ਖੋਈ ਸੀ ਰੋਜੀ ਖੋਈ ਸੀ ਜਾਂ ਹੁਣ ਤੱਕ ਸਾਡੀਆਂ ਨੌਕਰੀਆਂ ਤੇ ਜ਼ਮੀਨਾਂ ਤੇ ਥਾਵਾਂ ਤੇ ਘਰਾਂ ਤੇ ਡਾਕੇ ਵਜਦੇ ਸੀ ਹੁਣ ਸਾਡੀਆਂ ਇੱਜ਼ਤਾਂ ਤੇ ਵੀ ਡਾਕੇ ਪੈਣ ਲੱਗੇ ਉਹੀ ਤਾਂ ਹੈ ਜੀ ਹੁਣ ਇਹ ਸਾਡੇ ਘਰਾਂ ਨੂੰ ਵੀ ਪਹਿਣ ਲਾ ਗਏ ਕਿਉਂਕਿ ਇਹ ਬਹੁਤ ਗੰਟੀ ਵਿੱਚ ਹੋ ਗਏ ਬਾਈ ਜੀ ਇੱਕ ਗੱਲ ਜਲਦੀ ਆ ਕਈ ਪੰਜਾਬ ਦੇ ਲੋਕ ਕਹਿੰਦੇ ਆ ਜੇ ਪੰਜਾਬੀ ਸਿੱਖ ਜਾਂਦੇ ਆ ਬਾਹਰ ਵਿਦੇਸ਼ਾਂ ਵਿੱਚ ਉਹ ਠੀਕ ਹੈ ਤੇ ਭਈਏ ਆਂਦੇ ਉਹ ਮਾੜੇ ਕਿਵੇਂ ਕਿਉਂਕਿ ਜਦੋਂ ਬਾਹਰ ਜਾਂਦੇ ਆ ਉਹਨਾਂ ਦੇ ਕਾਗਜ਼ ਪ੍ਰੂਫ ਬਹੁਤ ਜ਼ਿਆਦਾ ਲੈ ਜਾਂਦੇ ਆ ਹਮ ਮਤਲਬ ਆਪਣਾ ਚਲੋ ਇੱਧਰ ਆਉਂਦੇ ਆ ਇਹ ਇਨਾਂ ਦਾ ਕੋਈ ਪ੍ਰੂਫ ਆਉਣ ਜਿਹੜਾ ਅਪਰਾਧ ਕਰਕੇ ਗਿਆ ਉਹਦਾ ਆਧਾਰ ਕਾਰਡ ਵੀ ਨਹੀਂ ਹੈਗਾ ਇੱਥੇ ਇਹ ਵੀ ਹੁੰਦਾ ਕਈ ਵਾਰੀ ਉੱਥੇ ਕੋਈ ਕੇਸ ਪਿਆ ਹੋਵੇ ਜਾਂ ਉੱਥੇ ਚੋਰੀ ਦਾ ਪਰਚਾ ਹੋਵੇ ਜਾਂ ਹੋਰ ਕੋਈ ਲੜਾਈ ਝਗੜੇ ਦਾ ਹੋਵੇ ਉਹ ਇੱਕ ਰੇਲ ਗੱਡੀ ਚੜ੍ਹਦਾ ਪੰਜਾਬ ਆ ਜਾਂਦਾ ਉਹੀ ਤਾਂ ਹੈਗਾ ਜੀ ਇਹਨਾਂ ਦਾ ਕਿਹੜਾ ਵੀਜ਼ਾ ਲੱਗਣਾ ਹੁਣ ਇਧਰ ਉਹ ਅਪਰਾਧ ਕਰਿਆ ਉਧਰ ਨੂੰ ਚੜ੍ਹ ਕੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਫਮਾਲੇ ਵਾਲੇ ਲਾਈ ਰਹੇ ਆ ਉਹ ਜੇ ਉਹਨਾਂ ਦਾ ਆਧਾਰ ਕਾਰਡ ਜਾਂ ਪ੍ਰੂਫ ਲਏ ਹੁੰਦੇ ਉਹ ਫੜੇ ਵੀ ਜਾ ਸਕਦੇ ਸੀਗੇ ਆਪਣੇ ਆਪਣੇ ਬੰਦਿਆਂ ਨੂੰ ਤਾਂ ਉਹ ਉਧਰੋਂ ਚੜ੍ਹਨ ਵੀ ਨਹੀਂ ਦੇ ਦਿੰਦੇ ਜਦ ਹੀ ਫੜ ਲਾਂਦੇ ਆ ਅਸੀਂ ਜਦੋਂ ਪਿੰਡ ਦੀ ਐਂਟਰੀ ਤੋਂ ਦਾਖਲ ਹੋ ਤੇ ਅਸੀਂ ਗੱਲਾਂ ਕਰਦੇ ਆ ਰਹੇ ਸੀ ਕਿ ਇਸ ਪਿੰਡ ਦੇ ਵਿੱਚ ਪ੍ਰਵਾਸੀਆਂ ਦਾ ਬਹੁਤ ਵੱਡਾ ਵਿਰੋਧ ਹੋਇਆ ਪਰ ਅਸੀਂ ਦੇਖਦੇ ਹਾਂ ਹਰ ਮੋਟਰ ਦੇ ਉੱਤੇ ਹਰ ਚ ਬੱਚੇ ਦੇ ਉੱਤੇ ਚੌਂਕੜੀ ਮਾਰੀ ਬੈਠੇ ਆ ਤੁਸੀਂ ਕਹਿ ਰਹੇ ਹੋ ਅਸੀਂ ਕੱਢਨੇ ਆ ਉਹ ਇੱਥੇ ਮਤਲਬ ਕਬਜੇ ਕਰੀ ਬੈਠੇ ਆ ਕਿ ਤਰੀਕੇ ਨਾਲ ਉਹ ਪਤਾ ਕੀ ਗੱਲ ਜੀ ਜ਼ਿੰਮੇਵਾਰਾਂ ਨੂੰ ਹੋਣ ਆਏ ਆ ਜਿਹੜੇ ਇਹ ਆ ਇਹ ਘੱਟ ਤੋਂ ਕੰਮ ਕਰਨਦੇ ਆ ਮੇਨ ਤਾਂ ਇਹਨਾਂ ਦੀ ਘਾਟ ਆ ਪਰ ਇਹ ਤਾਂ ਦੇਖ ਨਹੀਂ ਰਹੇ ਹੈਗੇ ਵੀ ਅਪਰਾਧ ਕਰਕੇ ਇਹਨਾਂ ਨੂੰ ਫੜ ਵੀ ਕਿਵੇਂ ਲਵਾਗੇ ਅਸੀਂ ਕਿਉਂਕਿ ਇਹਨਾਂ ਦਾ ਪ੍ਰੂਫ ਨਹੀਂ ਹੈ ਜੇ ਕੋਈ ਸਾਡਾ ਭੈਣ ਭਾਈ ਕੰਮ ਕਰਦਾ ਹੋਊ ਜਾਂ ਹੋਰ ਹੋਊ ਪ੍ਰੂਫ ਹੋਊ ਉਹਨੂੰ ਫੜ ਵੀ ਸਕਦੇ ਆ ਨਹੀਂ ਲਾਲਚ ਮਾਰੇ ਜ਼ਿੰਮੇਵਾਰੀ ਚੁਕਣਾ ਕੋਈ ਸਹੀ ਗੱਲ ਆ ਵੀ ਜੇ ਤੁਹਾਨੂੰ ਠੀਕ ਆ ਤੁਹਾਨੂੰ ਲਾਲਚਾ ਵੀ ਸਾਡਾ ਕੰਮ ਹੋ ਜਾਊਗਾ ਉਹਦੇ ਮਾਰੇ ਜ਼ਿੰਮੇਵਾਰੀ ਚੁਕਣਾ ਵੀ ਇਹ ਬੰਦੇ ਨੇ ਜੇ ਕੁਛ ਕੀਤਾ ਤਾਂ ਮੈਂ ਜ਼ਿੰਮੇਵਾਰ ਹੋਊਗਾ ਜਾਂ ਮੈਂ ਜ਼ਿੰਮੇਵਾਰੀ ਲੈਣਾਂ ਦੀ ਜਦੋਂ ਤੁਹਾਡੇ ਤੁਹਾਡਾ ਕੋਈ ਵਾਹ ਵਾਸਤਾ ਹੀ ਨਹੀਂ ਤੁਸੀਂ ਯੂਪੀ ਕਦੇ ਗਏ ਹੀ ਨਹੀਂ ਉੱਥੋਂ ਆਏ ਬੰਦਿਆਂ ਦੀ ਜਾਂ ਉਹਨਾਂ ਦੇ ਪੋਤੇ-ਪੋਤੀਆਂ ਦੀ ਗਾਰੰਟੀ ਕਿਵੇਂ ਲੈ ਸਕਦੇ ਹਾਂ ਉਹੀ ਤਾਂ ਹੈ ਜੀ ਇਹਨਾਂ ਦੀ ਹੁਣ ਗਾਰੰਟੀ ਨਹੀਂ ਲੈ ਸਕਦੇ ਕਿ ਨਾ ਇਹਨਾਂ ਨੂੰ ਫੜੇ ਵੀ ਨਹੀਂ ਜਾ ਸਕਦੇ ਹੈਗੇ ਹੁਣ ਉਹ ਸਾਡੇ 4-5 ਮਿੰਟਾਂ ਚ ਵਾਲੇ ਵਾਲੇ ਕਿਤੇ ਘੁੰਮ ਰਹੇ ਆ ਨੇੜੇ ਤੇੜੀ ਪ੍ਰਸ਼ਾਸਨ ਕੀ ਕਹਿ ਰਿਹਾ ਵੀ ਅਸੀਂ ਪ੍ਰਸ਼ਾਸਨ ਭਰੋਸਾ ਦੇ ਰਿਹਾ ਜੀ ਪਰ ਫੜੇ ਨਹੀਂ ਹਜੇ ਗਏ ਹੈਗੇ ਜੀ ਇੱਕ ਪਾਸੇ ਲੋਕ ਤਾਂ ਇਹ ਕਹਿ ਰਹੇ ਆ ਕਿ ਅਸੀਂ ਇੱਥੋਂ ਪ੍ਰਵਾਸੀ ਭਜਾਉਣੇ ਆ ਦੂਜੇ ਪਾਸੇ ਇਹਨਾਂ ਨੂੰ ਫਲੈਟ ਬਣਾ ਕੇ ਦਿੱਤੇ ਜਾ ਰਹੇ ਆ ਉਹਦੇ ਵਾਸਤੇ ਜਿਹੜੀਆਂ ਪਾਲਿਸੀਆਂ ਬਣਾਈਆਂ ਜਾ ਰਹੀਆਂ ਨੇ ਤੇ ਕੋਈ ਸਮਝ ਨਹੀਂ ਆਉਂਦਾ ਕਿ ਲੋਕਾਂ ਦੀ ਕੀ ਡਿਮਾਂਡ ਆ ਤੇ ਸਰਕਾਰ ਕੀ ਕਰਨ ਨੂੰ ਫਿਰਦੀ ਆ ਸੋ ਇਹ ਇੱਕ ਬਹੁਤ ਵੱਡਾ ਸਵਾਲ ਹੈ ਇਧਰ ਲੋਕਾਂ ਨਾਲ ਗੱਲਬਾਤ ਕਰ ਲੈਨੇ ਆ ਭਾਈ ਹੁਣ ਹੱਲ ਕੀ ਆ ਇਸ ਮਸਲੇ ਦਾ ਹੱਲ ਕੀ ਹੋਊਗਾ ਮਸਲੇ ਦਾ ਹੱਲ ਇਹ ਆ ਜੀ ਦੇਖੋ ਹੁਣ ਸੌ ਹੱਥ ਰਸਤਾ ਸਰੇ ਤੇ ਗੰਡਾ ਜਿਹੜੀ ਗੱਲ ਹੁੰਦੀ ਆ ਪੰਜਾਬੀ ਸਿੱਧੀ ਮੇ ਹੁਣ ਇਹ ਤੋਂ ਅਣਲੂ ਤੋਂ ਸ਼ੁਰੂਆਤ ਹੋ ਚੁੱਕੀ ਆ ਭਈਆਂ ਨੂੰ ਕੱਢਣ ਦੀ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਾਹਰਲੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ ਕੱਲ ਮੈਂ ਟਾਲੀਆਂਪਿੰਡ ਮੀਟਿੰਗ ਕਰਕੇ ਆਇਆ ਸਾਡੇ ਨਾਲ ਦੇ ਪਿੰਡ ਕਲਸੀਆ ਉੱਥੋਂ ਦੇ ਬੰਦਿਆਂ ਨਾਲ ਕਰਕੇ ਆ ਉਹਨਾਂ ਨੇ ਮਤਾ ਪਤਾ ਅਸੀਂ ਪਿੰਡ ਪਿੰਡ ਜਾ ਕੇ ਇੱਕ ਮੁਹਿਮ ਵੜਾਂਗੇ ਬੇ ਇਨਾਂ ਭਈਆਂ ਨੂੰ ਇੱਥੋਂ ਜਿਹੜੇ ਅਨਲਿਗਲ ਤੌਰ ਤੇ ਪੰਜਾਬ ਚੋਂ ਕੱਢੇ ਜਾਣ ਕਾਨੂੰਨ ਇਹ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ ਜਿੰਨਾ ਚਿਰ ਕਾਨੂੰਨ ਦੀਆਂ ਕਾਗਜ਼ਾਂ ਦੇ ਵਿੱਚ ਇਹ ਨਹੀਂ ਲਿਖਿਆ ਜਾਂਦਾ ਕਿ ਪ੍ਰਵਾਸੀ ਪੰਜਾਬ ਨਹੀਂ ਆ ਸਕਦੇ ਉਹਨਾਂ ਚਿਰ ਤੁਹਾਨੂੰ ਲੱਗਦਾ ਕਿ ਤੁਹਾਡੇ ਮਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੋਂ ਉੱਤੇ ਦੇਖੋ ਜੀ ਮੈਂ ਇਹ ਬੇਨਤੀ ਸਾਡੇ ਪਿੰਡਾਂ ਵਾਲਿਆਂ ਨੂੰ ਖਾਸ ਕਰਕੇ ਕਰਦਾ ਜਦੋਂ ਉਹ ਪਿੰਡਾਂ ਵਾਲੇ ਰੱਖਣਗੇ ਹੀ ਨਹੀਂ ਇਹਨਾਂ ਨੂੰ ਦੇ ਹੁਣ ਪਿੰਡਾਂ ਵਾਲਿਆਂ ਦੀ ਅਣਖ ਜਾਗੇ ਬਈ ਅੱਜ ਸਾਡੀਆਂ ਧੀਆਂ ਨੂੰ ਵੀ ਪੈ ਗੇ ਕੱਲ ਨੂੰ ਇਹ ਸਾਡੀ ਵੀ ਕੁੜੀ ਨੂੰ ਪੈਸਾ ਦੇ ਅੱਜ ਦੇ ਹੋਰਾਂ ਨੇ ਕਰਾਉਂਦੇ ਨੇ ਸੇ ਸੀਗੇ ਇਹ ਸੇ ਦੇ ਚਾਰ ਰਹਿੰਦੇ ਸੂਰ ਚਾਰਪਰਾ ਦੇ ਇਹਨਾਂ ਨੇ ਹੋਰ ਕਰ ਨਹੀਂ ਦੇ ਮੈਂ ਨਾ ਟੱਕਦਾ ਹੁਣ ਇਹਨਾਂ ਨੂੰ ਤੇ ਉਹਨਾਂ ਨੇ ਚਾਰ ਹੋਰ ਕਰਨ ਕਰਨੇ ਸੀ ਕਿਉਂਕਿ ਇਹਨਾਂ ਦਾ ਮੂੰਹ ਪੈ ਚੁੱਕਿਆ ਮਤਲਬ ਇਹ ਹੁਣ ਭਈਏ ਜਿਹੜੇ ਮਤਲਬ ਗੁੰਦਰਾ ਅਪਰਾਧ ਕਰਕੇ ਆਉਂਦੇ ਨੇ ਉਹ ਇੱਧਰ ਆ ਜਾਂਦੇ ਨੇ ਔਰ ਕਾਨੂੰ ਡਰਦੇ ਆ ਪਹਿਲਾਂ ਉਹਦਾ ਅਸਲਾ ਆਮ ਆਦੂਪੀ ਤੇ ਮਿਲਦਾ ਇਹਨਾਂ ਦੇ ਕੱਟੇ ਫੱਟੇ ਦੀ ਨੂੰ ਕਹਿੰਦੇ ਹੁੰਦੇ ਆ ਸਾਨੂੰ ਤਾਂ ਹੀ ਅਸੀਂ ਕਹਿੰਦੇ ਕੋਈ ਐ ਨਹੀਂ ਅਸੀਂ ਡਰਦੇ ਨਹੀਂ ਸਾਡਾ ਤੋਂ ਉਹਨਾਂ ਤੋਂ ਬਈਆਂ ਤੋਂ ਅਸੀਂ ਬਿਲਕੁਲ ਨਹੀਂ ਡਰਦੇ ਉਹ ਜਿੱਥੇ ਮਰਜੀ ਆ ਜਾਣ ਟੱਕਰ ਲੈਣ ਸਾਨੂੰ ਅਸੀਂ ਦੱਸਾਂਗੇ ਤੁਹਾਨੂੰ ਨਹੀਂ ਲੱਗਦਾ ਕਿ ਮਤੇ ਨਾਲ ਉਹ ਹਾਈ ਕੋਰਟ ਦੇ ਵਿੱਚ ਸਾਨੂੰ ਪਟੀਸ਼ਨਾਂ ਪਾਉਣੀਆਂ ਚਾਹੀਦੀਆਂ ਅਸੀਂ ਹਰ ਕ ਪਿੰਡ ਤੋਂ ਪਾਉਣੇ ਚਾਹੀਦੇ ਪਟੀਸ਼ਨ ਇਹ ਜੰਗੀ ਪਦਰ ਤੇ ਜਿਹੜੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰਾ ਜਿਹੜਾ ਤੇ ਜਿਵੇਂ ਹੁਣ ਮਤਲਬ ਇੱਕ ਨਿਦੇੜ ਹਜ਼ੂਰ ਸਾਹਿਬ ਵਾਲਾ ਨੇ ਪਾਇਆ ਸੀ ਵੀ ਜਿਹੜੇ ਗੈਰ ਸਿੱਖਾਂ ਦੀਆਂ ਕੁੜੀਆਂ ਨਾਲ ਤੇ ਇਸੇ ਤਰ੍ਹਾਂ ਸਾਡੇ ਮਤਲਬ ਕਾਲ ਤੱਕ ਸਾਬ ਦੇ ਜੋ ਜ਼ਥੇਦਾਰ ਸਾਹਿਬ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇੱਕ ਜਿਹੜੇ ਲਵ ਜਹਰ ਚੱਲੀ ਆ ਇਹਦੇ ਵਿਰੁੱਧ ਜਿਹੜੀ ਵੀ ਸਖਾਂ ਦੀ ਕੁੜੀ ਕਿਸੇ ਵੀ ਕਿਸੇ ਮੋਨੇ ਨਾਲ ਗੈਰ ਕਾਨੂੰਨੀ ਤੰਗ ਦਾ ਕਿਸੇ ਬਾਹਰਲੇ ਨਾਲ ਕਰਾਉਂਦੀ ਆ ਵਿਆਹ ਉਹਨਾਂ ਦੇ ਪਾਬੰਦੀ ਲੱਗਣੀ ਚਾਹੀਦੀ ਹੈ ਰਾਜਨੀਤਿਕ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਕਿ ਬੱਚਿਆਂ ਦੀ ਆਪਦੀ ਮਰਜ਼ੀ ਆ ਉਹ ਕਿਹਨੂੰ ਚੁਣਨਾ ਚਾਹੁੰਦੇ ਆ ਉਹ ਚੁਣ ਸਕਦੇ ਆ ਜੇ ਉਹ 18 ਤੋਂ ਪਲੱਸ ਹੈ ਦੇਖੋ ਜੀ ਮੈਂ ਇਹ ਕਹਣਾ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ ਵੀ ਉਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਪਹਿਲਾਂ ਤਾਂ ਕਦੇ ਬਲੇ ਬਜ਼ੁਰਗ ਹੁੰਦੇ ਸੀ ਕਦੇ ਦੇਖਦੇ ਵੀ ਨਹੀਂ ਸੀ ਹੁੰਦੇ 1 ਰੁਪਿਆ ਲਾਗੀ ਦੇ ਹੱਥ ਫੜਾਉਂਦੇ ਸੀ ਹੁਣ ਤਾਂ ਸਿਰਿਆਂ ਮਦਾ ਮਤਲਬ ਕਰਦਾ ਵੀ ਅਸੀਂ ਇਹ ਕਹਿੰਦੇ ਆ ਵੀ ਕੋਈ ਵੀ ਸਾਡੀ ਧੀ ਭੈਣਾਂ ਜਿਹੜੀ ਵੀ ਉਹ ਮਤਲਬ ਲਬ ਦੇ ਹਾਜ਼ ਵਾਲੇ ਇਸ ਦੇ ਟੱਕਰ ਤੇ ਨਹੀਂ ਪਵੇ ਜਿੱਥੇ ਮਾਂ ਪਿਓ ਨੇ ਕਰਨਾ ਵਧੀਆ ਤਾਂ ਸੀਂ ਕਰਦੇ ਹੁੰਦੇ ਆ ਕਿਤੇ ਉਹ ਟੁੱਟਦੇ ਵੀ ਨਹੀਂ ਦੇਖੇ ਤੁਹਾਨੂੰ ਵੀ ਨਹੀਂ ਲੱਗਦਾ ਕਿ ਉਹਨਾਂ ਨੂੰ ਵਰਗ ਲਾਇਆ ਜਾਂਦਾ ਹੈ ਜਾਂ ਝੂਠ ਬੋਲੇ ਜਾਂਦੇ ਆ ਦੇਖੋ ਜੀ ਮੈਂ ਇੱਕ ਤੁਹਾਨੂੰ ਹੋਰ ਬੈਂਤੇ ਬਹੁਤ ਵਧੀਆ ਸਵਾਲ ਆਈ ਤੁਹਾਡਾ ਵੀ ਮੈਂ ਇਹ ਸੋਚਦਾ ਸੀ ਵੀ ਉਹ ਜਿਹੜੀ ਕੁੜੀ ਆ ਥੋੜੀ ਛਧਰੀ ਆ ਕਿਸਮ ਦੀ ਕੁੜੀ ਆ ਜੀ ਉਹਨਾਂ ਦੀ ਫੋਟੋ ਵੀ ਆ ਮੇਰੇ ਕੋਲ ਜਿੰਨ ਉਹ ਭਜਾ ਕੇ ਲੈ ਕੇ ਹੁਣ ਫਿਰ ਦੁਬਾਰੇ ਭੱਜ ਗਈ ਉਹਨਾਂ ਦੇ ਨਾਲ ਹੀ ਪਈਆਂ ਦੇ ਪਹਿਲਾਂ ਮੈਂ ਮੋਰਤੀ ਸੀ ਹੁਣ ਦੁਬਾਰੇ ਫਿਰ ਭੱਜ ਗਈ ਉਹਨਾਂ ਦੇ ਨਾਲ ਉਹ 27 28 ਤਰੀਕ ਦੀ ਤੇ ਮਤਲਬ ਕਿ ਮੈਂ ਇਦਾਂ ਦੀ ਉਹਦੀਆਂ ਜੜੀਆਂ ਬੇਕੂਫ ਹੋਰ ਤਾਂ ਨੇ ਇਹ ਇਹਨਾਂ ਦੀਆਂ ਬੇਟੀਆਂ ਉਹਨਾਂ ਸਾਰਿਆਂ ਨੂੰ ਕਹਿੰਦਾ ਵੀ ਇਦਾਂ ਦੀ ਤੁਸੀਂ ਬੇਕੂਫ ਵਾਲੀਆਂ ਗੱਲਾਂ ਨਹੀਂ ਕਰਨੀਆਂ ਵੀ ਆਪਾਂ ਇੱਕ ਇਹ ਜਿਹੜੀ ਸਿੱਖ ਕੌਮ ਆ ਅਣਖੀ ਕੌਮ ਆ ਹਾਂ ਤੁਸੀਂ ਮਤਲਬ ਮੈਂ ਕਹਿੰਦਾ ਵੀ ਸਿੱਖ ਦੀ ਕੋਈ ਜਾਤ ਨਹੀਂ ਦੇ ਅੰਤਰ ਜਾਤੀ ਦੇ ਵਿੱਚ ਵੀ ਕਰਾਉਂਦੇ ਆਪਾਂ ਸਿੱਖ ਕੋਈ ਸਿੱਖਾਂ ਦੇ ਕਰਾਉਂਦਾ ਮੈਂ ਉਹ ਕਹਿੰਦਾ ਵੀ ਕੋਈ ਵਿਰੋਧ ਨਹੀਂ ਫੈਮਿਲੀ ਤਾਂ ਬਰਾਬਰ ਦੀ ਹੋਣੀ ਚਾਹੀਦੀ ਆ ਨਾ ਤੇ ਮੈਂ ਇਹ ਕਹਿੰਦਾ ਵੀ ਦੇ ਕੁੜੀਆਂ ਨੇ ਭਾਈ ਤੁਸੀਂ ਇਦਾਂ ਦਾ ਫੈਸਲਾ ਪਹਿਲੀ ਤਾਂ ਲਾਓ ਨਾ ਮਾਪੇ ਉੱਤੇ ਛੱਡੋ ਜੇ ਤੁਸੀਂ ਇਦਾਂ ਦਾ ਲੈ ਲਿਆ ਤਾਂ ਪਹਿਲਾਂ ਉਹਦਾ ਦੇਖੋ ਘਰ-ਬਾਰ ਕੀ ਆ ਹੁਣ ਜਿਹੜੀ ਆ ਬੇਕੂਫ ਕੁੜੀ ਇੱਕ ਸਪਰਾਜ ਦੇ ਵਿੱਚ ਉਹ ਰਹਿੰਦਾ ਸੀ ਭਈਆ ਜਿੱਥੇ ਸੀ ਉਹ ਆ ਕੇ ਉੱਥੇ ਕਿੰਨੀਆਂ ਰਾਤਾਂ ਕੱਟ ਕੇ ਗਈ ਉਸ ਤੋਂ ਬਾਅਦ ਉਹ ਕੁੜੀ ਪਿੰਡ ਤੋਰਤੀ ਉਹਨੂੰ ਫੇਰਾ ਕਰਨ ਲਈ ਆਈ ਫੇਰ ਉਸੇ ਭਈਏ ਦੇ ਨਾਲ ਭੱਜ ਲਈ ਹੁਣ ਉਹ ਛਪਰਾਚ ਹੀ ਬਿਠਾਉ ਲੋਕਾਂ ਦੇ ਮਤਲਬ ਇਹ ਕੁੜੀ ਬਸਤਾਊਗੀ ਉਹ ਜਿਹੜੀ ਇੱਕ ਗਲਤੀ ਕਰ ਗਈ ਅੱਜ ਮੈਂ ਕਹਿੰਦਾ ਉਹ ਕੁੜੀ ਪਸਤਾਉ ਇਹ ਸਾਡੀਆਂ ਮਤਲਬ ਭੈਣਾਂ ਨੋਤੀਆਂ ਨੂੰ 20 ਕਿੱਲੇ ਦੀ ਮਾਲਕਾ ਉਹ ਅੱਛਾ ਜਿਹੜੀ ਇਹ ਕੁੜੀ ਦੀ ਗੱਲ ਕਰਦੇ ਹੁਸੀਂ ਉਹ ਕੁੜੀ ਵੀ ਕਿਤੇ ਦੀ ਮਾਲਕ ਨਹੀਂ ਕਣ ਚਲੋ ਹੁੰਦਾ ਮਤਲਬ ਉਹ ਉਹਨਾਂ ਕੋਲੇ ਫੈਮਿਲੀ ਕੋਲੇ ਬੜੀ ਆ ਜ਼ਮੀਨਾਂ ਤੇ 35 ਕਿੱਲੇ ਜ਼ਮੀਨਾਂ ਤੇ ਉਹ ਬਹੁਤ ਸਾਊ ਆ ਤੇ ਦੋ ਭਾਈ ਨੇ ਉਹ ਤੇ ਜੀਏ ਭੈਣ ਸੀ ਜਿਹੜਾ ਹੁਣ ਆਪਾਂ ਅੱਗੇ ਕਹਿੰਦੇ ਸੀ ਵੀ ਕੁੜੀਆਂ ਨੂੰ ਮਾਰੋ ਨਾ ਕੁੜੀਆਂ ਦਾ ਗਲ ਘੁੱਟ ਕੇ ਦਵਾਇਆ ਜਾਂਦਾ ਜਾਂ ਹੋ ਜਾਂਦਾ ਕਿਉਂ ਡਰਦੇ ਇਸੇ ਕਰਕੇ ਬਜ਼ੁਰਗ ਡਰਦੇ ਸੀ ਵੀ ਕੱਲ ਨੂੰ ਕਿਤੇ ਹੋਰ ਨਾ ਹੁਣ ਅਸੀਂ ਕੁੜੀਆਂ ਨੂੰ ਖੁੱਲ ਨਹੀਂ ਦੇਤੀ ਹੱਥ ਦੇ ਵਿੱਚ ਹਰ ਇੱਕ ਦੇ ਮੋਬਾਈਲ ਜਿੰਨਾ ਪੈਂਟਾ ਪਾ ਪਾ ਕੇ ਨਿਕਲਦੀਆਂ ਨੇ ਤੇ ਮਤਲਬ ਕੀ ਇਹ ਜਿਹੜਾ ਬਸ ਨਹੀਂ ਸਭਿਆਚਾਰ ਆ ਉਹਦਾ ਬੋਲਬਾਲਾ ਹੋਇਆ ਇਹ ਸਾਡੀ ਸਿੱਖ ਕੌਮ ਲਈ ਬਹੁਤ ਖਤਰੇ ਦੀ ਘੰਟੀ ਆ ਠੀਕ ਹੈ ਨਾ ਅਸੀਂ ਮਤਲਬ ਕੀ ਇਹ ਚਾਹੁੰਦੇ ਆ ਵੀ ਸਾਡੀਆਂ ਧੀਆਂ ਭੈਣਾਂ ਨੂੰ ਸਿੱਖ ਰਵਾਇਤ ਮੁਤਾਬਕ ਅੰਮ੍ਰਿਤਧਾਰੀ ਹੋਣਾ ਚਾਹੀਦਾ ਠੀਕ ਹੈ ਨਾ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਬਾਹਰਲੀ ਜਾਤ ਦੇ ਵਿੱਚ ਵਿਆਹ ਕਰਾਓ ਜੇ ਕੋਈ ਮੁੰਡਾ ਪਸੰਦ ਆ ਜਾਂਦਾ ਵਧੀਆ ਜਾਤ ਦਾ ਸਿੱਖਾ ਕੋਈ ਮੈਂ ਕਿਸੇ ਦੇ ਤਰਾਦ ਨਹੀਂ ਕਰਦਾ ਇਸ ਦਾ ਠੀਕ ਹੈ ਨਾ ਤੇ ਪਰ ਇਹ ਕੀ ਹੋਇਆ ਸਾਡੇ ਆ ਭਈਏ ਹੀ ਲੈ ਕੇ ਜਾਣ ਲੱਗੇ ਕੋੜੀਆਂ ਭਈਆਂ ਨੂੰ ਕਰਾਈਏ ਮਰ ਗਏ ਸਾਡੇ ਤਾਂ ਸਿੱਖ ਬ ਇਹਨਾਂ ਦੀਆਂ ਹਿੰਦੂਆਂ ਦੀਆਂ ਕੁੜੀਆਂ ਥਾਂ ਦਿੰਦੀਆਂ ਟਕੇ ਟਕੇ ਤੇ ਲੈ ਜਾ ਕੇ ਗਾਜ ਨਵੀ ਗਾਜ ਨਵੀ ਵੇਚਦੇ ਸੀ ਉਹ ਲੈ ਕੇ ਆਉਂਦੇ ਰਹੇ ਛਡਾਕੇ ਲੈ ਕੇ ਆਉਂਦੇ ਰਹੇ ਤੇ ਅੱਜ ਸਾਡੀਆਂ ਨੂੰ ਇਹੇ ਪਈਏ ਮਤਲਬ ਲੈ ਜਾਣਗੇ ਫਿਰ ਤਾਂ ਅਸੀਂ ਮਰਿਆਂ ਵਰੋਪਨੀ ਆ ਇਸ ਕਰਕੇ ਭਾਈ ਮੈਂ ਉਸ ਦਿਨ ਜਿਹੜੀ ਕਾਰਵਾਈ ਕੀਤੀ ਆ ਮੇਰਾ ਖੂਨ ਖੋਲਿਆ ਆਪਾ ਪਾਤੀ ਸਾਰੇ ਨਗਰ ਨੂੰ ਬੇਨਤੀ ਕਰਦਾ ਮੇਰੇ ਨਾਲ ਖੜੇ ਵੀ ਆ ਵੀ ਆਪਾ ਭਾਈ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀਏ ਇਹ ਬੇਨਤੀ ਹੈ ਜੀ